ਸੈਸ਼ਨ ਦੇ ਵਿੱਚ ਗਨੀਵ ਕੌਰ ਮਜੀਠੀਆ ਦੀ ਰੀਸ ਲਗਾਈ ਜਾਂਦੀ ਹੈ, ਉੱਥੇ ਇਹ ਗੱਲ ਬੋਲਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵੀ ਦੇ ਦਿਓ, ਅਜਿਹੀਆਂ ਰੀਸਾਂ ਲਾਈ ਜਾਂਦੀਆਂ ਨੇ।
ਕੀ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ? ਲੈ।
ਦੇਖੋ, ਇਹ ਇਹ ਜਿਹੜੀ ਭਾਸ਼ਾ ਹੁੰਦੀ ਹੈ ਨਾ, ਮਾਫ ਕਰਨਾ, ਤੁਸੀਂ ਮੇਰੀ ਛੋਟੀ ਭੈਣ ਵਰਗੇ ਹੋ, ਇਹ ਲੰਡੂ ਬੰਦਿਆਂ ਦੀ ਭਾਸ਼ਾ ਹੁੰਦੀ ਹੈ। ਮੈਨੂੰ ਕਹਿਣ ਨੂੰ ਕੋਈ ਗੁਰੇਜ਼ ਨਹੀਂ। ਪਿੰਡਾਂ ਦੇ ਵਿੱਚ ਇਹੋ ਜਿਹੇ ਬੰਦਿਆਂ ਲਈ ਇਹ ਸ਼ਬਦ ਵਰਤੇ ਜਾਂਦੇ ਨੇ, ਕਿਉਂਕਿ ਚੰਗਾ ਬੰਦਾ, ਇੱਜ਼ਤਦਾਰ ਬੰਦਾ ਤੇ ਸੁਹਿਰਦ ਬੰਦਾ ਕਦੇ ਕਿਸੇ ਦੀ ਧੀ ਭੈਣ ਨੂੰ ਕਦੇ ਗਲਤ ਨਹੀਂ ਬੋਲਦਾ, ਧੀ ਭੈਣ ਦੀਆਂ ਚੀੜਾਂ ਨਹੀਂ ਬਣਾਉਂਦਾ, ਧੀ ਭੈਣ ਦੀ ਕਿਰਦਾਰ ਕੁਸ਼ੀ ਨਹੀਂ ਕਰਦਾ। ਇਹ ਅਸੀਂ ਉਹ ਕੌਮ ਦੇ ਵਾਰਸ ਹਾਂ ਜਿਹੜੇ ਅਬਦਾਲੀ ਧੀਆਂ ਭੈਣਾਂ ਨੂੰ ਚੱਕ ਕੇ ਦਿੱਲੀ ਤੋਂ ਇੱਧਰੋਂ ਚੱਕ ਕੇ ਜਾਂਦਾ ਸੀ, ਇੱਥੇ ਛਡਾਉਂਦੇ ਸੀ, ਜਾਨਾਂ ਖੇਲ ਕੇ ਲੜਾਈ ਲੜ ਕੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਇਆ ਜਾਂਦਾ ਸੀ। ਤੇ ਧੀਆਂ ਭੈਣਾਂ ਦੀ ਪੰਜਾਬ ਦੇ ਵਿੱਚ ਕਿਰਦਾਰ ਕੁਸ਼ੀ ਨਹੀਂ ਕਰੀ ਜਾਂਦੀ। ਤੇ ਪਿੰਡਾਂ ਦੇ ਵਿੱਚ ਇੱਕ ਆਮ ਕਹਾਵਤ ਹੈ, ਪਿੰਡਾਂ 'ਚ ਨਹੀਂ ਮੈਂ ਕਹਾਂਗਾ ਪੰਜਾਬੀਆਂ 'ਚ ਆਮ ਕਹਾਵਤ ਹੈ ਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਦੁਸ਼ਮਣ ਦੀ ਵੀ ਧੀ ਹੋਵੇ, ਦੁਸ਼ਮਣ ਦੀ ਵੀ ਭੈਣ ਹੋਵੇ, ਉਹ ਆਪਣੀ ਧੀ ਭੈਣ ਹੈ। ਮਰਦ ਬੰਦੇ ਜਨਾਨੀਆਂ ਨਾਲ ਨਹੀਂ ਲੜਦੇ ਹੁੰਦੇ, ਬੰਦਿਆਂ ਨਾਲ ਆਡੇ ਲੈਂਦੇ ਹੁੰਦੇ ਨੇ। ਤੇ ਇਹ ਮਰਦ ਨਹੀਂ, ਮੈਂ ਸਮਝਦਾ ਕਿ ਇਹ ਜਮਾਂ ਹੀ ਗਿਆ ਗੁਜਰਾ ਮੁੱਖ ਮੰਤਰੀ ਆ, ਜਿਹਨੇ ਇੱਕ ਜਿੱਤੀ ਹੋਈ ਐਮ ਐਲ ਏ, ਮਤਲਬ ਇੱਕ ਇੱਕ ਬੀਬੀ ਨੂੰ ਵਿਧਾਨ ਸਭਾ ਦੇ ਵਿੱਚ ਮਤਲਬ ਮਤਲਬ ਚੜਾ ਕੇ ਜਿਸ ਹਿਸਾਬ ਨਾਲ ਉਹਨੇ ਮਤਲਬ ਇੱਕ ਇੱਕ ਤਰ੍ਹਾਂ ਦਾ ਮਜ਼ਾਕ ਬਣਾਇਆ, ਮਜ਼ਾਕ ਕੀਤਾ, ਮੈਂ ਸਮਝਦਾ ਕਿ ਇਹ ਤੋਂ ਘੱਟ ਨਿੰਦਣਯੋਗ, ਇਸ ਤੋਂ ਘਟੀਆ ਕੋਈ ਮੈਂ ਸਮਝਦਾ ਕਿ ਗੱਲ ਨਹੀਂ ਹੋ ਸਕਦੀ। ਇਹ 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 ਸਿਰਫ ਮੁੱਖ ਮੰਤਰੀ ਨੇ ਇਹ ਦੱਸਿਆ ਪੂਰੇ ਪੰਜਾਬੀਓ ਕਿ ਮੈਂ ਕਿਸ ਕੈਟਾਗਰੀ ਦਾ ਬੰਦਾ, ਕਿਸ ਸੋਚ ਦਾ ਬੰਦਾ ਤੇ ਕਿਸ ਕਿਰਦਾਰ ਦਾ ਬੰਦਾ। ਬੀਬਾ ਵੀ ਨਹੀਂ ਹੈਗੀ। ਸਿੱਧਾ ਦੋਸ਼ ਉੱਥੇ ਮੋਹਾਲੀ ਦੇ ਏਰੀਏ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਕੇ ਦੇਖ ਲਓ, ਸਿੱਧੇ ਦੋਸ਼ ਲੱਗ ਰਹੇ ਨੇ ਕਿ ਬੀਬਾ ਤੇ ਬੀਬਾ ਦੇ ਪਰਿਵਾਰ ਕਰੋੜਾਂ ਰੁਪਏ ਦੇ ਹੇਰ ਫੇਰ ਦੇ ਇਲਜ਼ਾਮ ਲੱਗ ਰਹੇ ਨੇ, ਕਰੋੜਾਂ ਰੁਪਏ।
ਇਹ ਤਾਂ ਬਹੁਤ ਵੱਡਾ ਇਲਜ਼ਾਮ ਆ ਜੀ, ਕਿਉਂਕਿ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਅਸੀਂ ਪੰਜਾਬ 'ਚੋਂ ਕਰਪਸ਼ਨ ਖਤਮ ਕਰਨਾ ਚਾਹੁੰਦੇ ਹਾਂ, ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਇੱਕ।
ਆ ਖਤਮ ਕਰਤੀ, ਜਦੋਂ ਪੈਸੇ ਨਹੀਂ ਰਹਿਣਾ ਪੰਜਾਬ 'ਚ ਕਰਪਸ਼ਨ ਦਾ ਆਪ ਹੀ ਖਤਮ ਹੈ। ਜਦੋਂ ਮਤਲਬ ਕਰੋੜਾਂ ਕਰੋੜਾਂ ਦਾ ਮਤਲਬ ਕੁਝ ਵੀ ਹੋ ਸਕਦਾ, ਸੌ ਕਰੋੜ ਵੀ, ਪੰਜਾਹ ਕਰੋੜ ਵੀ, ਕੁਝ ਵੀ ਹੋ ਸਕਦਾ।
ਬਹੁਤ ਵੱਡਾ ਦੋਸ਼ ਹੈ ਜੀ।
ਜਦੋਂ ਜਦੋਂ ਇੰਨੇ ਇੰਨੇ ਕਰੋੜਾਂ ਦੇ ਮਤਲਬ ਆਮ ਲੋਕਾਂ 'ਚ ਚਰਚਾਵਾਂ ਨੇ, ਉਹ ਜਾਂਚ ਦਾ ਵਿਸ਼ਾ ਤਾਂ ਹੈ ਨਾ, ਜਾਂਚ ਤਾਂ ਹੋਣੀ ਬਣਦੀ ਆ। ਸੋ ਇੱਕ ਚਰਚਾਵਾਂ ਇਹ ਵੀ ਨੇ ਕਿ ਬੀਬਾ ਨੇ ਅਸਤੀਫਾ ਦਿੱਤਾ ਨਹੀਂ, ਬੀਬਾ ਤੋਂ ਅਸਤੀਫਾ ਲਿਆ ਗਿਆ।
ਫਿਰ ਉਹਨਾਂ ਨੇ ਯੂ ਟਰਨ ਕਿਉਂ ਮਾਰਿਆ?
ਕੋਈ ਡੀਲ ਹੋ ਗਈ ਹੋਏਗੀ, ਕੋਈ ਡੀਲ ਹੋ ਗਈ ਹੋਏਗੀ ਆਪ ਦੇ ਵਿੱਚ ਬੈਠ ਕੇ ਕੇਜਰੀਵਾਲ, ਭਗਵੰਤ ਮਾਨ। ਕਿਉਂਕਿ ਦੇਖੋ, ਜਿਵੇਂ ਇੱਕ ਕਹਾਵਤ ਆ ਪੰਜਾਬ ਦੇ ਵਿੱਚ ਕਿ ਚੋਰ ਚੋਰ ਮਸਰੇ ਭਰਾ। ਹੁਣ ਬਹੁਤ ਕੁਝ ਸਮਾਨ ਤਾਂ ਬੀਬਾ ਚੱਕੀ ਫਿਰਦੀ ਉਹਨਾਂ ਦਾ ਕਿ ਮੈਂ ਤੁਹਾਡਾ ਭਾਂਡਾ ਭੰਨ ਦੂੰਗੀ, ਬਹੁਤ ਕੁਝ ਉਹ ਬੀਬਾ ਦਾ ਚੱਕੀ ਫਿਰਦੇ ਨੇ ਪਰਿਵਾਰ ਦਾ ਕਿ ਅਸੀਂ ਤੇਰਾ ਭਾਂਡਾ ਭੰਨ ਦਾਂਗੇ। ਲੜਾਈ ਪੰਜਾਬ ਨੂੰ ਬਚਾਉਣ ਦੀ ਨਹੀਂ, ਲੜਾਈ ਹਿੱਸਿਆਂ ਦੇ ਰੌਲੇ ਦੀ ਆ।
ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ ਜਿੰਨਾ ਅਕਾਲੀ ਦਲ ਨੇ ਪੰਜਾਬ ਨੂੰ ਖਾ ਲਿਆ, ਓਨਾ ਤਾਂ ਕਿਸੇ ਨੇ ਖਾਧਾ ਹੀ ਨਹੀਂ।
ਮੈਂ ਕਿਹਾ ਜੀ ਭਗਵੰਤ ਮਾਨ ਸਾਹਿਬ ਹੁਣ ਤੁਹਾਡੇ ਐਮ ਐਲ ਏ ਨੇ ਤਰੱਕੀ ਕਰ ਰਹੇ ਨੇ, ਤੇ ਜੇ ਪੰਜਾਬ ਨੂੰ ਖਾਧਾ ਅਕਾਲੀ ਦਲ ਨੇ, ਕਿਸੇ ਪਰ ਸਿੰਗਲ ਪਰਚਾ ਵੀ ਹੈ?
ਦੂਜਾ ਨੰਬਰ, ਝੂਠੇ ਪਰਚੇ ਕਿਤੇ ਕੋਈ ਪ੍ਰੂਫ ਕਰ ਸਕੇ? ਜੇ ਭਗਵੰਤ ਮਾਨ ਜਿਵੇਂ ਮੈਂ ਕਹਿੰਦਾ ਕੱਟੜ ਦੁਸ਼ਮਣ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਗਿਰੀਆਂ ਹੋਈਆਂ ਹਰਕਤਾਂ ਤੱਕ ਉਹ ਆਇਆ ਹੋਇਆ, ਤੁਹਾਡੇ ਤੁਹਾਡੇ ਭਾਵੇਂ ਉਹ ਬਖਸ਼ ਦਿੰਦਾ ਅਕਾਲੀ ਦਲ ਨੂੰ ਜਾਂ ਕਾਂਗਰਸ ਪਿਛਲੇ ਪੰਜ ਸਾਲ ਜੋ ਉਹਨਾਂ ਨੇ ਕੀਤਾ ਉਹ ਬਖਸ਼ ਦਿੰਦੇ, ਕਦੇ ਬਖਸ਼ਦੇ ਨਹੀਂ ਸੀ। ਕਿਉਂਕਿ ਅਕਾਲੀ ਦਲ ਦੇ ਕਿਸੇ ਐਮ ਐਲ ਏ, ਮੁੱਖ ਮੰਤਰੀ ਜਾਂ ਮੰਤਰੀਆਂ ਤੇ ਇੱਕ ਰੁਪਈਏ ਦਾ ਵੀ ਦੋਸ਼ ਨਹੀਂ। ਤੇ ਆਹ ਜਿਹੜੀ ਕਹਿੰਦੀ ਸੀ ਕੱਟੜ ਇਮਾਨਦਾਰ ਪਾਰਟੀ, ਇਹਨਾਂ ਦੇ ਮੰਤਰੀ ਸਿੰਗਲਾ ਜਿਹਦਾ ਗਵਾਹ ਖੁਦ ਮੁੱਖ ਮੰਤਰੀ ਸੀ, ਫੌਜਾ ਸਿੰਘ ਸਰਾਰੀ ਜਿਹਦੀ ਆਡੀਓ ਲੀਕ ਹੋਈ ਪੈਸੇ ਮੰਗਦੇ ਦੀ, ਇਹਨਾਂ ਦਾ ਐਮ ਐਲ ਏ ਫੜਿਆ ਗਿਆ ਹੁਣ ਜਲੰਧਰ। ਹੋਰ ਕਿੰਨੇ ਐਮ ਐਲ ਏ? ਸਤਾਰਾਂ ਐਮ ਐਲ ਏ ਦੀ ਲਿਸਟ ਆ ਜਿਨ੍ਹਾਂ ਤੇ ਕਹਿੰਦੇ ਅਸੀਂ ਪਰਚਾ ਕਰਨ ਨੂੰ ਤਿਆਰ ਆ। ਗੱਲ ਕੀ ਆ ਵੀ ਹੁਣ ਲੁੱਟਣਗੇ, ਸਾਲ ਬਾਅਦ ਸੱਤਰ ਪਰਸੈਂਟ ਬੰਦਿਆਂ ਦੀਆਂ ਟਿਕਟਾਂ ਚੇਂਜ ਕਰਨਗੇ, ਫਿਰ ਕਹਿਣਗੇ ਹਮਾਰੀ ਕੱਟੜ ਪਾਰਟੀ ਹੈ, ਹਮਨੇ ਦੇਖੋ ਟਿਕਟें ਚੇਂਜ ਕਰ ਦੀ। ਉਹ ਭਾਈ ਤੁਹਾਡੀਆਂ ਟਿਕਟਾਂ ਚੇਂਜ ਨੂੰ ਕਰੀਏ, ਹੁਣ ਜਦੋਂ ਸਾਰਾ ਕੁਝ ਲੁੱਟ ਲਿਆ, ਹੁਣ ਤੁਸੀਂ ਬੰਦੇ ਬਦਲ ਦਿਓ, ਫਿਰ ਉਹ ਲੁੱਟੀ ਜਾਣਗੇ, ਫਿਰ ਅਗਲੀ ਵਾਰੀ ਉਹਨਾਂ ਨੂੰ ਬਦਲ ਦਿਓ। ਫਿਰ ਇਹ ਕੋਈ ਇਹ ਕੋਈ ਖੇਡ ਚੱਲ ਰਹੀ ਹੈ ਪੰਜਾਬ ਦੇ ਵਿੱਚ? ਕੋਈ ਗੱਲ ਨਹੀਂ ਮਾਨ ਸਾਹਿਬ, ਤੇਰੇ ਭੁਲੇਖੇ ਕੱਢਾਂਗੇ, ਤੇਰੇ ਸਾਹਮਣੇ ਵਾਲੇ ਬੋਲਣ ਵਾਲੇ ਵੀ ਹੈਗੇ ਆ, ਜਿਹੜੇ ਤੇਰੇ ਸਾਹਮਣੇ ਵਾਲੇ ਬੋਲਣ ਵਾਲੇ ਆਉਣਗੇ ਵੀ। ਪਰ ਅਫਸੋਸ ਇਸ ਗੱਲ ਦਾ ਕਿ ਤੂੰ ਅਗਲੀ ਵਿਧਾਨ ਸਭਾ ਦੇ ਵਿੱਚ ਹੋਣਾ ਨਹੀਂ। ਜੇ ਤੂੰ ਅਗਲੀ ਵਿਧਾਨ ਸਭਾ 'ਚ ਹੋਏ ਫਿਰ ਤੈਨੂੰ ਪੁੱਛਾਂਗੇ, ਸੱਜਰੇ ਸ਼ਰੀਕ ਬਣ ਕੇ ਫਿਰ ਤੈਨੂੰ ਪੁੱਛਾਂਗੇ ਕਿ ਹੁਣ ਬੋਲ, ਫਿਰ ਪੁੱਛਾਂਗੇ ਤੈਨੂੰ ਸੱਜਰੇ ਸ਼ਰੀਕ ਬਣ ਕੇ, ਫਿਰ ਮੁੜ ਕੇ ਤੇਰੇ ਵਰਗੀ ਦੀ ਆਵਾਜ਼ ਨਹੀਂ ਨਿਕਲਦੀ ਹੁੰਦੀ, ਲੱਤਾਂ ਭਾਰ ਨਹੀਂ ਚੱਲਦੀਆਂ ਇਹਦੀਆਂ। ਇੱਕ ਆਵਾਜ਼ ਮਾਰੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਇੱਕ ਆਵਾਜ਼ ਸਿਰਫ ਐਂ ਕਿਹਾ ਸੀ ਕਿ ਅਕਾਲੀਓ ਆ ਜਾਓ। ਜਦੋਂ ਮੋਹਾਲੀ ਨੂੰ ਹੀਰਾਂ ਕੱਤੀਆਂ, ਪੂਰੇ ਪੰਜਾਬ ਦੀ ਪੁਲਿਸ ਅਕਾਲੀਆਂ ਨੂੰ ਫੜਨ ਲੱਗੀ ਹੋਈ ਸੀ, ਕੋਠਿਆਂ ਤੇ ਛੱਤਾਂ ਤੇ ਧਮਕੀਆਂ, ਤੇ ਲੱਤਾਂ ਭਾਰ ਨਹੀਂ ਚੱਲੀਆਂ ਸਰਕਾਰ ਦੀਆਂ। ਤੇ ਜਿੱਦਣ ਸੁਖਬੀਰ ਸਿੰਘ ਬਾਦਲ ਨੇ ਪੱਟ ਤੇ ਥਾਪੀ ਮਾਰ ਕੇ ਲਲਕਾਰਾ ਮਾਰ ਕੇ ਕਿਹਾ ਨਾ ਕਿ ਆ ਜਾਓ, ਅੱਜ ਭਗਵੰਤ ਮਾਨ ਘੇਰਨਾ, ਤਾਂ ਤੇਰੀ ਪੁਲਿਸ ਕੀ ਚਾਹੇ ਤੂੰ ਫੌਜ ਲਾ ਲਈ ਤਾਂ ਨਹੀਂ ਅਕਾਲੀ ਡੱਕਿਆ ਡੱਕਣੇ।
ਬਿਕਰਮ ਮਜੀਠੀਆ ਦੇ ਉੱਤੇ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਪਾਇਆ ਗਿਆ ਤੇ ਸੈਸ਼ਨ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜਾਂ ਦੇ ਉੱਤੇ ਅਕਸਰ ਹੀ ਇਹ ਬੋਲਦੇ ਨੇ ਕਿ ਹੁਣ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ।
ਵੱਡੇ ਮਗਰਮੱਛਾਂ ਨੂੰ ਜਿਹੜੇ ਹੱਥ ਪਾਉਣੇ ਸੀ ਉੱਥੇ ਤਾਂ ਪਾਇਆ ਨਹੀਂ। ਭੋਲਾ ਵੱਡਾ ਮਗਰਮੱਛ ਸੀ ਜਿਹੜਾ ਅਕਾਲੀ ਦਲ ਨੇ ਫੜਿਆ ਸੀ, ਤੇ ਉਹਦੀ ਤਾਂ ਜ਼ਮਾਨਤ ਕਰਾਤੀ ਪਤੰਦਰਾਂ ਨੇ। ਨਾ ਤਾਂ ਅਕਾਲੀ ਸਰਕਾਰ 'ਚ ਜ਼ਮਾਨਤ ਹੋਈ ਉਹਦੀ, ਨਾ ਕਾਂਗਰਸ ਸਰਕਾਰ 'ਚ ਹੋਈ। ਵੱਡੇ ਮਗਰਮੱਛ ਕਿਸੇ ਪਲੈਨਿੰਗ ਦੇ ਤਹਿਤ ਬਾਹਰ ਕੱਢ ਲਿਆਂਦੇ। ਉਲਟਾ ਕਹਾਣੀ ਇੱਥੇ ਇੱਥੇ ਸਕ੍ਰਿਪਟ ਇਦਾਂ ਦੀ ਲਿਖੀ ਜਾਂਦੀ ਆ, ਕਿਹਾ ਕੁਝ ਜਾਂਦਾ, ਕਰੇ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਵੱਡੇ ਮਗਰਮੱਛ ਫੜਨੇ ਦਾ ਕੀ ਸੀ, ਭੋਲੇ ਵਰਗੇ ਬਾਹਰ ਕੱਢ ਲਿਆਂਦੇ ਜਿਨ੍ਹਾਂ ਤੇ ਹਜ਼ਾਰਾਂ ਕਰੋੜ ਦਾ ਡਰੱਗ ਦੇ ਕੇਸ ਪਏ ਹੋਏ ਨੇ, ਉਹ ਤਾਂ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ। ਕਿਉਂ ਆ ਗਏ? ਬਹੁਤ ਵੱਡੀ ਕੋਈ ਇਹਦੇ ਮਗਰ ਵੀ ਸਾਜ਼ਿਸ਼ ਹੈ। ਮਾਨ ਸਾਹਿਬ ਟਿੱਲ ਦਾ ਜ਼ੋਰ ਲਾ ਲਿਓ, ਹੁਣ ਇਹ ਤੇਰੇ ਡੱਕਿਆ ਨਹੀਂ ਡੱਕੇ ਜਾਂਦੇ ਅਕਾਲੀ, ਕਿਉਂਕਿ ਪਹਿਲਾਂ ਬਥੇਰਿਆਂ ਨੇ ਜ਼ੋਰ ਲਾਇਆ। ਇਹ ਇਹ ਬੜੇ ਬੜੇ ਇੱਥੇ ਇੰਦਰਾ ਗਾਂਧੀ ਵਾਲੇ ਆ ਗਏ, ਤੇ ਤੁਸੀਂ ਕਿਹੜੇ ਖੇਤ ਦੀ ਕਹਿੰਦੇ ਆ ਕਿ ਮੂਲੀ ਹੋ।
ਇਹ ਇਹ ਅਕਾਲੀ ਉਹ ਨਹੀਂ ਹੈਗੇ ਵੀ ਤੇਰੀਆਂ ਗਿੱਦੜ ਧਮਕੀਆਂ ਨਾਲ ਜਾਂ ਤੇਰੇ ਥੋੜੇ ਮੋਟੇ ਪਰਚਿਆਂ ਦੇ ਨਾਲ ਦਬ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਦੋ ਹਜ਼ਾਰ ਸਤਾਈ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀਆਂ ਖਿੱਚ ਰਹੀਆਂ ਨੇ ਤੇ ਉੱਥੇ ਅਕਾਲੀ ਦਲ ਦੇ ਵੱਲੋਂ ਵੀ ਹੁਣ ਜਿਹੜੀ ਕਿ ਇਸ ਦੀ ਪੂਰੀ ਤਿਆਰੀ ਖਿੱਚ ਲਈ ਹੈ ਤੇ ਅਕਾਲੀ ਦਲ ਵਾਲੇ ਕਹਿੰਦੇ ਕਿ ਅਸੀਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਲੈ ਕੇ ਆਵਾਂਗੇ ਤੇ ਉੱਥੇ ਹੀ ਝਾੜੂ ਸਰਕਾਰ ਦਾ ਤੀਲਾ ਤੀਲਾ ਕਰਾਂਗੇ। ਤੇ ਅੱਜ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ sarabjitsinghjhinjer ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬੜੇ ਨਾਰੇ ਲਾਏ ਜਾ ਰਹੇ ਨੇ ਅੱਜ ਕੱਲ੍ਹ, ਆ ਗਏ ਅਕਾਲੀ, ਆ ਗਏ ਅਕਾਲੀ, ਕਿਵੇਂ ਦੇਖਦੇ ਹੋ ਜੀ ਅੱਜ?
ਦੇਖੋ, ਨਾਰੇ ਜਦੋਂ ਲੋਕਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਨਾ, ਫਿਰ ਨਾਰੇ ਵੀ ਉਹ ਜੋਸ਼ ਦੇ ਨਾਲ ਲੱਗਦੇ ਨੇ ਕਿ ਅਕਾਲੀ ਆ ਗਏ ਹੋਏ, ਕਿਉਂਕਿ ਅੱਜ ਹਰ ਪੰਜਾਬੀ ਦੇ ਮੂੰਹ ਤੇ ਇਹ ਗੱਲ ਹੈ ਕਿ ਅਕਾਲੀ ਆ ਗਏ ਹੋਏ, ਕਿਉਂਕਿ ਲੋੜ ਮਹਿਸੂਸ ਕਰਦਾ ਪੰਜਾਬ ਦਾ ਹਰ ਵਰਗ ਕਿ ਅਕਾਲੀ ਦਲ ਦਾ ਆਉਣਾ ਜ਼ਰੂਰ ਆ। ਐਵੇਂ ਨਹੀਂ ਨਾਰੇ ਲੱਗਦੇ। ਜੇ ਕਿਸੇ ਸਮੇਂ ਬਦਲਾਅ ਬਦਲਾਅ ਦਾ ਨਾਅਰਾ ਲੱਗਿਆ ਸੀ, ਲੋਕਾਂ 'ਚੋਂ ਲੱਗਿਆ ਸੀ, ਪਰ ਬਦਲਾਅ ਲੋਕਾਂ ਨੇ ਕਰਕੇ ਦੇਖ ਲਿਆ, ਪੱਲੇ ਕੁਝ ਨਹੀਂ ਪਿਆ, ਨਿਰਾਸ਼ਾ ਪਈ। ਸੋ ਇਸ ਲਈ ਉਹ ਨਿਰਾਸ਼ਾ ਨੂੰ ਤੋੜਨ ਲਈ ਹੁਣ ਪੰਜਾਬੀ ਮੂਡ ਬਣਾ ਰਹੇ ਨੇ ਕਿ ਅਕਾਲੀ ਲਿਆਉਣੇ ਜ਼ਰੂਰੀ ਨੇ, ਤੇ ਤਾਂਹੀਓ ਫਿਰ ਉਹ ਜੋਸ਼ ਦੇ ਵਿੱਚ ਨਾਅਰਾ ਵੱਜਦਾ ਕਿ ਅਕਾਲੀ ਆ ਗਏ ਹੋਏ, ਤਿਆਰੀ ਕਰ ਲਓ ਦਿੱਲੀ ਵਾਲਿਓ, ਅਕਾਲੀ ਤਾਂ ਚੜ੍ਹੇ ਆਉਂਦੇ ਨੇ ਤੁਹਾਡੇ ਤੇ, ਹੁਣ ਡੱਕੇ ਨਹੀਂ ਜਾਣੇ, ਪਰਚੇ ਕਰ ਲਓ, ਗੋਲੀਆਂ ਚਲਵਾ ਲਓ, ਸੇਵਾ ਕਰ ਰਹੇ ਗੁਰੂ ਦੇ ਸੇਵਕਾਂ ਤੇ ਤੁਸੀਂ ਧਮਕੀਆਂ ਦਵਾ ਲਓ, ਘਰਾਂ ਤੇ ਪੁਲਿਸ ਚੜ੍ਹਾ ਦਿਓ, ਜੋ ਮਰਜ਼ੀ ਕਰ ਲਓ, ਮਾਨ ਸਾਹਿਬ ਟਿੱਲ ਦਾ ਜ਼ੋਰ ਲਾ ਲਿਓ, ਹੁਣ ਇਹ ਤੇਰੇ ਡੱਕਿਆ ਨਹੀਂ ਡੱਕੇ ਜਾਂਦੇ ਅਕਾਲੀ, ਕਿਉਂਕਿ ਪਹਿਲਾਂ ਬਥੇਰਿਆਂ ਨੇ ਜ਼ੋਰ ਲਾਇਆ। ਇਹ ਇਹ ਬੜੇ ਬੜੇ ਇੱਥੇ ਇੰਦਰਾ ਗਾਂਧੀ ਵਾਲੇ ਆ ਗਏ ਤੇ ਤੁਸੀਂ ਕਿਹੜੇ ਖੇਤ ਦੀ ਕਹਿੰਦੇ ਆ ਕਿ ਮੂਲੀ ਹੋ। ਇਹ ਇਹ ਅਕਾਲੀ ਉਹ ਨਹੀਂ ਹੈਗੇ ਵੀ ਤੇਰੀਆਂ ਗਿੱਦੜ ਧਮਕੀਆਂ ਨਾਲ ਜਾਂ ਤੇਰੇ ਥੋੜੇ ਮੋਟੇ ਪਰਚਿਆਂ ਦੇ ਨਾਲ ਦਬ ਜਾਣਗੇ। ਅਕਾਲੀ ਆ ਗਏ ਤੇ ਹਿੱਕ ਡਾਹ ਕੇ ਆਡਾ ਲੈ ਕੇ ਪੰਜਾਬ ਦੀ ਲੜਾਈ ਤੇਰੇ ਨਾਲ ਲੜਨਗੇ। ਜਿਹੜੀ ਲੁੱਟ ਪੰਜਾਬ ਦੇ ਵਿੱਚ ਮਚਾਈ ਹੋਈ ਹੈ, ਜਿਹੜਾ ਇੱਥੇ ਬਦਲਾਅ ਦਾ ਨਾਅਰਾ ਲਾ ਕੇ ਪੰਜਾਬ ਨੂੰ ਅਬਦਾਲੀ ਦੀ ਤਰ੍ਹਾਂ ਲੁੱਟਿਆ ਜਾ ਰਿਹਾ, ਉਹਨੂੰ ਰੋਕਣ ਲਈ, ਤੇਰੀ ਲੁੱਟ ਨੂੰ ਡੱਕਣ ਲਈ, ਪੰਜਾਬੀਆਂ ਨਾਲ ਹੋਏ ਧੋਖੇ ਦੇ ਲਈ ਤੇ ਪੰਜਾਬੀਆਂ ਦੇ ਹੱਕ ਦਿਵਾਉਣ ਲਈ ਅਕਾਲੀ ਦਲ ਪੰਜਾਬ ਤੇ ਪੰਜਾਬੀ ਦਾ ਝੰਡਾ ਚੱਕ ਕੇ ਹੁਣ ਤੇਰੇ ਅੱਗੇ ਖੜਨਗੇ।
ਆ ਵਿਰੋਧੀ ਤਾਂ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ 'ਚ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ। ਤੇ ਮਤਲਬ ਕਿ ਹੁਣ ਇੱਕ ਪਾਸੇ ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਹਿੱਕ ਤੇ ਵੱਜਾਂਗੇ ਆਮ ਆਦਮੀ ਪਾਰਟੀ ਵਾਲਿਆਂ ਦੇ, ਤੇ ਹੁਣ ਅਕਾਲੀ ਆ ਗਏ, ਅਕਾਲੀ ਆ ਗਏ, ਇਸ ਨਾਰੇ ਨੇ ਵੀ ਜਿਹੜਾ ਕਿ ਭੰਬਲ ਭੂਸਾ ਪਾ ਦਿੱਤਾ ਸਭ ਨੂੰ।
ਬੀਬਾ ਜੀ ਦੇਖੋ, ਗੱਲ ਇਹ ਆ, ਡਾਇਨਾਸੌਰਾਂ ਦਾ ਤਾਂ ਮੈਨੂੰ ਪਤਾ ਨਹੀਂ ਕੀ ਆਉਣਾ ਨਹੀਂ ਆਉਣਾ, ਪਰ ਮਾਨ ਸਾਹਿਬ ਅਕਾਲੀ ਜ਼ਰੂਰ ਆ ਗਏ। ਤੇ ਮਾਨ ਸਾਹਿਬ ਅਕਾਲੀ ਦਲ ਤੋਂ ਕੇਜਰੀਵਾਲ ਲਾਲਾ ਜੀ ਇੰਨਾ ਡਰਦੇ ਨੇ ਅਕਾਲੀਆਂ ਤੋਂ, ਇੱਕ ਪਾਸੇ ਤਾਂ ਪਿੱਟੀ ਜਾਣਗੇ ਸਟੇਜਾਂ ਤੇ ਰੋਜ਼, ਅਕਾਲੀ ਦਲ ਖਤਮ ਹੋ ਗਿਆ ਹੈ, ਅਕਾਲੀ ਦਲ ਖਤਮ ਹੋ ਗਿਆ। ਭਗਵੰਤ ਮਾਨ ਉਹ ਪਤਾ ਨਹੀਂ ਕਿਹੜੀ ਬਾਧ ਘਾਟ ਦੇ ਵਿੱਚ ਹੁੰਦਾ ਕਿ ਅਕਾਲੀ ਦਲ ਤਾਂ ਹੈ ਹੀ ਨਹੀਂ, ਖਤਮ ਹੋ ਗਿਆ। ਫਿਰ ਮਾਨ ਸਾਹਿਬ ਤੀਜੇ ਦਿਨ ਅਕਾਲੀਆਂ ਦੇ ਘਰਾਂ ਤੇ ਛੱਤਾਂ ਤੇ ਪੁਲਿਸ ਕਿਉਂ ਚੜ੍ਹੀ ਫਿਰਦੀ ਆ? ਫਿਰ ਤੀਏ ਦਿਨ ਪੰਜਾਬ ਦੇ ਵਿੱਚ ਨਾਕੇ ਕਿਉਂ ਲੱਗ ਜਾਂਦੇ ਨੇ ਕਿ ਕਿ ਅਕਾਲੀਆਂ ਨੂੰ ਡੱਕ ਲਓ? ਲੱਤਾਂ ਭਾਰ ਨਹੀਂ ਚੱਲਦੀਆਂ ਇਹਨਾਂ ਦੀਆਂ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਬੀਬਾ ਜੀ, ਕਿ ਹਲੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੰਮ ਸ਼ੁਰੂ ਕੀਤਾ, ਹਲੇ ਅਕਾਲੀਆਂ ਨੂੰ ਹੋਕਾ ਦਿੱਤਾ ਕਿ ਉੱਠੋ, ਤੇ ਹਲੇ ਤਾਂ ਅਕਾਲੀ ਖੜੇ ਹੋਏ ਨੇ, ਹਲੇ ਤਾਂ ਗੱਡੀ ਦਾ ਪਹਿਲਾ ਗੇਅਰ ਵੀ ਨਹੀਂ ਪਿਆ ਤੇ ਚੀਕਾਂ ਤਾਂ ਹੁਣੀ ਵੱਜ ਗਈਆਂ ਸਰਕਾਰ ਦੀਆਂ। ਤੇ ਜਿੱਦਣ ਗੱਡੀ ਟਾਪ ਤੇ ਚੜ੍ਹਨੀ ਆ ਨਾ, ਇਹ ਲੱਭੇ ਨਹੀਂ ਧਿਆਣੇ, ਤਾਂ ਹੀ ਨਾਅਰਾ ਲਾਇਆ ਸੀ ਅਕਾਲੀ ਆ ਗਏ ਓਏ, ਅਕਾਲੀ ਆ ਗਏ ਓਏ। ਅਕਾਲੀ ਆਉਣਗੇ ਤੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਨਗੇ ਤੇ ਇਹਨਾਂ ਦਿੱਲੀ ਵਾਲੇ ਚੋਰਾਂ ਨੂੰ ਇੱਥੋਂ ਨਠਾਉਣਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਦਾਅਵਾ ਕਰਦੇ ਹੋ ਕਿ ਅਕਾਲੀ ਦਲ ਦੀ ਸਰਕਾਰ ਹੋਊਗੀ? ਕਿਉਂਕਿ ਹੁਣ ਤਾਂ ਲਗਾਤਾਰ ਚਰਚਾਵਾਂ ਇਹ ਵੀ ਹੋ ਰਹੀਆਂ ਨੇ ਕਿ ਬੀਜੇਪੀ ਵਾਲਿਆਂ ਨਾਲ ਗੱਠਜੋੜ ਕਰੋਗੇ।
ਦੇਖੋ, ਗੱਠਜੋੜ ਹੁੰਦਾ ਨਹੀਂ ਹੁੰਦਾ ਇਹ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਪਤਾ ਕਿ ਅਕਾਲੀ ਦਲ ਦਿਨ ਪਰ ਦਿਨ ਚੜ੍ਹਦੀ ਕਲਾ ਦੇ ਵਿੱਚ ਹੈ। ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਸੀ, ਹੈ ਤੇ ਰਹੂਗਾ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ। ਅਕਾਲੀ ਦਲ ਹਮੇਸ਼ਾ ਸੱਤਾ ਦੇ ਵਿੱਚ ਨਹੀਂ ਰਿਹਾ, ਪਰ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ ਵਿੱਚ ਜ਼ਰੂਰ ਰਿਹਾ। ਅਕਾਲੀ ਦਲ ਸੰਘਰਸ਼ਮਈ ਜ਼ਰੂਰ ਰਿਹਾ। ਅਕਾਲੀ ਦਲ ਹੱਕਾਂ ਦੀ ਲੜਾਈ ਲਈ ਲੜਨ ਲਈ ਸਭ ਤੋਂ ਮੂਹਰੇ ਜ਼ਰੂਰ ਰਿਹਾ। ਅੱਜ ਵੀ ਜੇ ਤੁਸੀਂ ਦੇਖੋਗੇ, ਵਿਰੋਧੀ ਧਿਰ ਕਾਂਗਰਸ ਹੈ, ਪਰ ਸਭ ਤੋਂ ਵੱਧ ਪਰਚੇ, ਸਭ ਤੋਂ ਵੱਧ ਰੌਲਾ, ਸਭ ਤੋਂ ਵੱਧ ਮੈਂ ਸਮਝਦਾ ਕਿ ਪੰਜਾਬ ਦੇ ਹੱਕਾਂ ਦੀ ਗੱਲ, ਸਭ ਤੋਂ ਵੱਧ ਜੇ ਵੱਧ ਜੇ ਕੋਈ ਪੰਜਾਬੀਆਂ ਦੀ ਲੜਾਈ ਲੜ ਰਿਹਾ ਤਾਂ ਅਕਾਲੀ ਦਲ ਲੜ ਰਿਹਾ, ਕਿਉਂਕਿ ਅਕਾਲੀ ਦਲ ਪੰਥ, ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਹੈ। ਤੇ ਅਸਲ ਇਹ ਪਾਰਟੀ ਦਾ ਬਣਨ ਦਾ ਮਕਸਦ, ਖੇਤਰੀ ਪਾਰਟੀ ਦਾ ਮਕਸਦ ਇਹੋ ਹੈ ਕਿ ਪੰਜਾਬੀਆਂ ਦੀ ਲੜਾਈ ਲੜਨੀ। ਬਾਕੀਆਂ ਦਾ ਏਜੰਡਾ ਦਿੱਲੀ ਆ, ਕਿਉਂਕਿ ਸੱਤਰ ਪਰਸੈਂਟ ਚੀਜ਼ਾਂ ਤਾਂ ਇਹਨਾਂ ਦੀਆਂ ਏਜੰਡੇ ਸੇਮ ਨੇ। ਜੋ ਭਗਵੰਤ ਮਾਨ ਦਾ ਏਜੰਡਾ ਉਹੀ ਕਾਂਗਰਸ ਦਾ ਏਜੰਡਾ, ਸੱਤਰ ਪਰਸੈਂਟ ਏਜੰਡਾ, ਅੱਸੀ ਪਰਸੈਂਟ ਦਾ ਸੇਮ ਹੈ ਇਹਨਾਂ ਦਾ। ਉਹ ਲੜਾਈ ਕਿਵੇਂ ਲੜ ਲੈਣਗੇ? ਉਹ ਜੇ ਕਿਸੇ ਪਾਲਿਸੀਆਂ ਦਾ ਵਿਰੋਧ ਕਰਨਗੇ ਤਾਂ ਕੱਲ੍ਹ ਨੂੰ ਨਾ ਉਹ ਵੀ ਲਾਗੂ ਕਰਦੇ ਨੇ। ਸੋ ਇਸ ਕਰਕੇ ਇਹ ਨਹੀਂ ਪਾਲਿਸੀ ਦਾ। ਤੇ ਅਕਾਲੀ ਦਲ ਦਾ ਸੌ ਪਰਸੈਂਟ ਏਜੰਡਾ ਉਲਟਾ। ਅਕਾਲੀ ਦਲ ਦਾ ਏਜੰਡਾ ਹੀ ਪੰਜਾਬ ਤੋਂ ਸਟਾਰਟ ਹੁੰਦਾ, ਪੰਜਾਬੀ ਤੋਂ ਸਟਾਰਟ ਹੁੰਦਾ, ਪੰਜਾਬ ਦੇ ਹੱਕਾਂ ਲਈ ਸਟਾਰਟ ਹੁੰਦਾ, ਤੇ ਇਹਨਾਂ ਦਾ ਏਜੰਡਾ ਹੀ ਦਿੱਲੀ ਤੋਂ ਸਟਾਰਟ ਹੁੰਦਾ ਕਿ ਦਿੱਲੀ ਦੇ ਦਿੱਲੀ ਦੀ ਗੱਦੀ ਕਿਵੇਂ ਸੈੱਟ ਰੱਖਣੀ ਹੈ। ਬੜਾ ਫਰਕ ਹੈ। ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਬਦਲਾਅ ਦਾ ਨਾਅਰਾ ਲਾ ਕੇ। ਨਾ ਪੰਜ ਸਾਲ ਕਾਂਗਰਸ ਨੇ ਕੁਝ ਦਿੱਤਾ, ਨਾ ਸਾਢੇ ਤਿੰਨ ਸਾਲ ਹੋ ਗਏ ਇਹਨਾਂ ਨੇ ਕੁਝ ਦਿੱਤਾ। ਮੈਂ ਸਮਝਦਾ ਕਿ ਪੰਜਾਬ ਦਾ ਨੌਜਵਾਨ ਠੱਗਿਆ ਗਿਆ।
ਪ੍ਰਧਾਨ ਸਾਹਿਬ, ਬਹੁਤ ਸਾਰੀਆਂ ਸਰਕਾਰਾਂ ਆਈਆਂ, ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਰਹੀ ਤੇ ਅੱਜ ਆਮ ਆਦਮੀ ਪਾਰਟੀ ਦੀ ਸੱਤਾ ਹੈ, ਤੇ ਉੱਥੇ ਕੀ ਹਜੇ ਵੀ ਇਹੋ ਜਿਹੀ ਚੀਜ਼ ਆ ਕਿ ਪੰਜਾਬ ਸਾਡਾ ਉੱਥੇ ਦਾ ਉੱਥੇ ਹੀ ਖੜਾ ਹੈ? ਕੀ ਉੱਥੇ ਹੀ ਪੰਜਾਬ ਦੇ ਵਿੱਚ ਅੱਜ ਓਨਾ ਹੀ ਨਸ਼ਾ ਹੈ? ਕਿਉਂਕਿ ਵਾਅਦੇ ਤਾਂ ਜਦੋਂ ਵੀ ਸਰਕਾਰਾਂ ਆਉਂਦੀਆਂ ਤਾਂ ਹਮੇਸ਼ਾ ਇਹੀ ਗੱਲ ਕਹੀ ਜਾਂਦੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਾਂਗੇ, ਪੰਜਾਬ ਦੇ ਵਿੱਚ ਨੌਕਰੀਆਂ ਅਸੀਂ ਦੇਵਾਂਗੇ, ਕਿਉਂਕਿ ਕਿਉਂ ਅੱਜ ਉੱਥੇ ਦਾ ਉੱਥੇ ਹੀ ਪੰਜਾਬ ਖੜਾ ਹੈ?
ਬਹੁਤ ਵਧੀਆ ਸਵਾਲ ਹੈ। ਸਿਰਫ ਸਤਾਨਵੇਂ ਤੋਂ ਦੋ ਤੱਕ, ਸੱਤ ਤੋਂ ਸਤਾਰਾਂ, ਆ ਪੰਦਰਾਂ ਸਾਲ, ਪਿਛਲੇ ਤੀਹ ਸਾਲ ਦੇ ਵਿੱਚੋਂ ਆ ਪੰਦਰਾਂ ਸਾਲ ਕੱਢ ਦਿਓ, ਪਿਛਲੇ ਤੀਹ ਸਾਲ ਦੇ ਵਿੱਚ ਪੰਦਰਾਂ ਸਾਲ ਕੱਢ ਦਿਓ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਚੈਲੰਜ ਕਰਦਾ ਕਾਂਗਰਸ ਨੂੰ ਵੀ। ਪੰਜ ਸਾਲ ਲਾ ਕੇ ਗਏ ਨੇ, ਦੋ ਤੋਂ ਲੈ ਕੇ ਸੱਤ ਤੱਕ, ਸਤਾਰਾਂ ਤੋਂ ਲੈ ਕੇ ਬਾਈ ਤੱਕ ਦਸ ਸਾਲ ਰਾਜ ਕੀਤਾ, ਸਾਢੇ ਤਿੰਨ ਸਾਲ ਇਹਨਾਂ ਨੂੰ ਹੋ ਗਏ ਆ ਡਮਰੂ ਪਾਰਟੀ ਨੂੰ।
ਇਹ ਸਾਢੇ ਤੇਰਾਂ ਸਾਲ ਨੇ ਤੇ ਸਾਢੇ ਪੰਦਰਾਂ ਸਾਲ ਨੇ, ਤੇ ਜੇ ਸਾਢੇ ਪੰਦਰਾਂ ਸਾਲ ਦਾ ਤੁਸੀਂ ਕਾਰਜਕਾਲ ਦਾ ਕੀਤੇ ਹੋਏ ਲੋਕ ਭਲਾਈ ਦੇ ਕੰਮ, ਐਨੀ ਲੋਕ ਭਲਾਈ ਦੇ ਸਕੀਮਾਂ, ਚਾਹੇ ਉਹ ਕਿਸਾਨਾਂ ਲਈ ਹੋਣ, ਚਾਹੇ ਉਹ ਗਰੀਬਾਂ ਲਈ ਐਸੀ ਭਾਈਚਾਰੇ ਲਈ ਹੋਣ, ਚਾਹੇ ਉਹ ਨੌਜਵਾਨਾਂ ਲਈ ਹੋਣ, ਚਾਹੇ ਸਕਾਲਰਸ਼ਿਪ ਹੋਵੇ, ਐਨੀ ਐਜੂਕੇਸ਼ਨ ਦੇ ਮਾਮਲੇ 'ਚ ਹੋਣ ਜਾਂ ਪਿੰਡਾਂ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਕੋਈ ਸੁੱਖ ਸਹੂਲਤਾਂ ਹੋਣ, ਲੋਕ ਭਲਾਈ ਸਕੀਮਾਂ, ਡਿਵੈਲਪਮੈਂਟ, ਡਿਵੈਲਪਮੈਂਟ 'ਚ ਸਾਰਾ ਕੁਝ, ਏਅਰਪੋਰਟ, ਸੜਕਾਂ, ਗਲੀਆਂ, ਨਾਲੀਆਂ, ਪੁਲ, ਫਲਾਈਓਵਰ, ਸਾਰਾ ਕੁਝ, ਅਤੇ ਅੱਗੇ ਰੁਜ਼ਗਾਰ, ਨੌਕਰੀਆਂ, ਕੀ ਕਿੰਨੀਆਂ ਪ੍ਰਾਈਵੇਟ ਇੰਡਸਟਰੀ ਲਿਆ ਕੇ ਨੌਕਰੀ ਰੁਜ਼ਗਾਰ ਪੈਦਾ ਕੀਤਾ ਅਤੇ ਕਿੰਨੇ ਇੱਥੇ ਮਤਲਬ ਸਰਕਾਰੀ ਨੌਕਰੀਆਂ ਦਿੱਤੀਆਂ, ਅਤੇ ਬਿਜਲੀ, ਅਤੇ ਕਿੰਨੀ ਬਿਜਲੀ ਪਿਛਲੇ ਪੰਦਰਾਂ ਸਾਲ ਦੇ ਵਿੱਚ ਅਕਾਲੀ ਦਲ ਨੇ ਪੈਦਾ ਕੀਤੀ, ਪੰਜਾਬ 'ਚ ਪਲਾਂਟ ਲਾ ਕੇ ਸਰਪਲਸ ਸੂਬਾ ਬਣਾਇਆ, ਜਾਂ ਕਿੰਨਾ ਸੱਤਰ ਸਾਲ ਜਿਹੜੀਆਂ ਦੇ ਵਿੱਚ ਪਚਵੰਜਾ ਸਾਲ ਜਿਹੜੀਆਂ ਸਰਕਾਰਾਂ ਰਾਜ ਕੀਤਾ ਉਹਨਾਂ ਨੇ ਕਿੰਨੀ ਬਿਜਲੀ ਬਿਜਲੀ ਪੈਦਾ ਕੀਤੀ। ਜੇ ਅਕਾਲੀ ਦਲ ਦਾ ਪੰਦਰਾਂ ਸਾਲ ਤੁਸੀਂ ਇਹ ਕੀਤੇ ਹੋਏ ਲੋਕ ਭਲਾਈ ਕੰਮ, ਡਿਵੈਲਪਮੈਂਟ, ਰੁਜ਼ਗਾਰ, ਇਹ ਚੀਜ਼ਾਂ, ਬਿਜਲੀ ਪੈਦਾ ਕੱਢ ਦੋਗੇ ਤਾਂ ਬੀਬਾ ਜੀ ਪਿੱਛੇ ਬਚਣਾ ਹੀ ਕੱਖ ਨਹੀਂ। ਚੈਲੰਜ ਆ, ਚੈਲੰਜ।
ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ ਜਿੰਨਾ ਅਕਾਲੀ ਦਲ ਨੇ ਪੰਜਾਬ ਨੂੰ ਖਾ ਲਿਆ, ਓਨਾ ਤਾਂ ਕਿਸੇ ਨੇ ਖਾਧਾ ਹੀ ਨਹੀਂ।
ਮੈਂ ਕਿਹਾ ਜੀ ਭਗਵੰਤ ਮਾਨ ਸਾਹਿਬ ਹੁਣ ਤੁਹਾਡੇ ਐਮ ਐਲ ਏ ਨਿੱਤ ਕੀ ਕਰ ਰਹੇ ਨੇ? ਅਤੇ ਜੇ ਪੰਜਾਬ ਨੂੰ ਖਾਧਾ ਅਕਾਲੀ ਦਲ ਨੇ, ਕਿਸੇ ਪਰ ਸਿੰਗਲ ਪਰਚਾ ਵੀ ਹੈ? ਦੂਜਾ ਨੰਬਰ, ਝੂਠੇ ਪਰਚੇ ਕਿਤੇ ਕੋਈ ਪ੍ਰੂਫ ਕਰ ਸਕੇ? ਜੇ ਭਗਵੰਤ ਮਾਨ ਜਿਵੇਂ ਮੈਂ ਕਹਿੰਦਾ ਕੱਟੜ ਦੁਸ਼ਮਣ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਗਿਰੀਆਂ ਹੋਈਆਂ ਹਰਕਤਾਂ ਤੱਕ ਉਹ ਆਇਆ ਹੋਇਆ, ਤੁਹਾਡੇ ਤੁਹਾਡੇ ਭਾਵੇਂ ਉਹ ਬਖਸ਼ ਦਿੰਦਾ ਅਕਾਲੀ ਦਲ ਨੂੰ, ਜਾਂ ਕਾਂਗਰਸ ਪਿਛਲੇ ਪੰਜ ਸਾਲ ਜੋ ਉਹਨਾਂ ਨੇ ਕੀਤਾ ਬਖਸ਼ ਦਿੰਦੇ, ਕਦੇ ਬਖਸ਼ਦੇ ਨਹੀਂ ਸੀ, ਕਿਉਂਕਿ ਅਕਾਲੀ ਦਲ ਦੇ ਕਿਸੇ ਐਮ ਐਲ ਏ, ਮੁੱਖ ਮੰਤਰੀ ਜਾਂ ਮੰਤਰੀਆਂ 'ਤੇ ਇੱਕ ਰੁਪਈਏ ਦਾ ਵੀ ਦੋਸ਼ ਨਹੀਂ। ਅਤੇ ਆਹ ਜਿਹੜੀ ਕਹਿੰਦੀ ਸੀ ਕੱਟੜ ਇਮਾਨਦਾਰ ਪਾਰਟੀ, ਇਹਨਾਂ ਦੇ ਮੰਤਰੀ ਸਿੰਗਲਾ ਜਿਹਦਾ ਗਵਾਹ ਖੁਦ ਮੁੱਖ ਮੰਤਰੀ ਸੀ, ਫੌਜਾ ਸਿੰਘ ਸਰਾਰੀ ਜਿਹਦੀ ਆਡੀਓ ਲੀਕ ਹੋਈ ਪੈਸੇ ਮੰਗਦੇ ਦੀ, ਇਹਨਾਂ ਦਾ ਐਮ ਐਲ ਏ ਫੜਿਆ ਗਿਆ ਹੁਣ ਜਲੰਧਰ। ਹੋਰ ਕਿੰਨੇ ਐਮ ਐਲ ਏ? ਸਤਾਰਾਂ ਐਮ ਐਲ ਏ ਦੀ ਲਿਸਟ ਆ ਜਿਨ੍ਹਾਂ ਤੇ ਕਹਿੰਦੇ ਅਸੀਂ ਪਰਚਾ ਕਰਨ ਨੂੰ ਤਿਆਰ ਆ। ਗੱਲ ਕੀ ਆ ਵੀ ਹੁਣ ਲੁੱਟਣਗੇ, ਸਾਲ ਬਾਅਦ ਸੱਤਰ ਪਰਸੈਂਟ ਬੰਦਿਆਂ ਦੀਆਂ ਟਿਕਟਾਂ ਚੇਂਜ ਕਰਨਗੇ, ਫਿਰ ਕਹਿਣਗੇ ਹਮਾਰੀ ਕੱਟੜ ਪਾਰਟੀ ਹੈ, ਹਮਨੇ ਦੇਖੋ ਟਿਕਟें ਚੇਂਜ ਕਰ ਦੀ। ਉਹ ਭਾਈ ਤੁਹਾਡੀਆਂ ਟਿਕਟਾਂ ਚੇਂਜ ਨੂੰ ਕਰੀਏ, ਹੁਣ ਜਦੋਂ ਸਾਰਾ ਕੁਝ ਲੁੱਟ ਲਿਆ, ਹੁਣ ਤੁਸੀਂ ਬੰਦੇ ਬਦਲ ਦਿਓ, ਫਿਰ ਉਹ ਲੁੱਟੀ ਜਾਣਗੇ, ਫਿਰ ਅਗਲੀ ਵਾਰੀ ਉਹਨਾਂ ਨੂੰ ਬਦਲ ਦਿਓ। ਫਿਰ ਇਹ ਕੋਈ ਇਹ ਕੋਈ ਖੇਡ ਚੱਲ ਰਹੀ ਹੈ ਪੰਜਾਬ ਦੇ ਵਿੱਚ? ਸਿਰਫ ਮਾਈਂਡ ਗੇਮ ਇਹ ਖੇਡਦੀ ਆ ਪਾਰਟੀ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਕਹਿੰਦੇ ਕਿ ਫਲਾਣੀ ਪਾਰਟੀ ਬੜੀ ਤੇਜ਼ ਆ, ਫਲਾਣੀ ਪਾਰਟੀ ਬੜੀ ਚਲਾਕ ਆ, ਕ੍ਰਿਮੀਨਲ ਪਾਰਟੀ ਆ। ਕ੍ਰਿਮੀਨਲ ਪਾਰਟੀ ਮੈਂ ਤਾਂ ਕਹਿੰਦਾ ਜਿਨ੍ਹਾਂ ਦਾ ਐਮ ਐਲ ਏ ਬੇਅਦਬੀ ਦਾ ਕਾਨੂੰਨ ਲਿਆਂਦਾ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ, ਇਹਨਾਂ ਦਾ ਨਰੇਸ਼ ਯਾਦਵ ਐਮ ਐਲ ਏ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦੋਸ਼ੀ ਪਾਇਆ ਗਿਆ ਕੋਰਟ ਦੇ ਵਿੱਚ, ਤੇ ਪਤੰਦਰ ਉਹਨੂੰ ਟਿਕਟ ਦੇਈ ਜਾਂਦੇ ਸੀ। ਇਹ ਕ੍ਰਿਮੀਨਲ ਪਾਰਟੀ ਨਹੀਂ, ਹੋਰ ਕੀ ਪਾਰਟੀ ਆ? ਬਹੁਤ ਤਰਸਯੋਗ ਹਾਲਾਤ ਨੇ ਪੰਜਾਬ ਦੇ। ਅੱਜ ਮੈਂ ਸਮਝਦਾ ਕਿ ਹਰ ਵਰਗ ਕੂਕਾਂ ਮਾਰ ਮਾਰ ਰੋ ਰਿਹਾ ਤੇ ਪੰਜਾਬ ਦੇ ਹਰ ਡਿਪਾਰਟਮੈਂਟ ਦੇ ਵਿੱਚ, ਹਰ ਖੇਤਰ ਦੇ ਵਿੱਚ ਲੁੱਟ ਮਚੀ ਹੋਈ ਹੈ।
ਤੁਸੀਂ ਪਰਚਿਆਂ ਦੀ ਗੱਲ ਕਰੀ ਹੈ, ਬਿਕਰਮ ਮਜੀਠੀਆ ਜੇਲ੍ਹ 'ਚ ਨੇ, ਕਹਿੰਦੇ ਸਿਰਹਾਣੇ ਤੱਕ ਮੰਗੇ ਜਾ ਰਹੇ ਨੇ ਹੁਣ ਤਾਂ, ਉਹਨਾਂ ਦੇ ਉੱਤੇ ਵੀ ਤਾਂ ਪਰਚੇ ਹੋਏ ਨੇ ਜੀ।
ਇਹ ਤਾਂ ਬਾਹਰ ਕਹਿਣ ਨੂੰ ਕੁਝ ਕਹੀ ਜਾਓ, ਬਾਹਰ ਕਹਿਣ ਨੂੰ ਮੀਡੀਆ ਟਰਾਇਲ ਆ, ਜੋ ਮਰਜ਼ੀ ਚਲਾਈ ਜਾਓ। ਹੁਣ ਮੰਗਿਆ ਕਿ ਨਹੀਂ ਮੰਗਿਆ ਸਰਾਣਾ, ਇਹ ਤਾਂ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ। ਤੁਸੀਂ ਬਾਹਰ ਕਿਰਦਾਰ ਕੁਸ਼ੀ ਜਿੰਨੀ ਮਰਜ਼ੀ ਕਰੀ ਜਾਓ, ਗੱਲ ਕੀ ਹੈ, ਤੁਸੀਂ ਪ੍ਰੂਫ ਕਰੋ।
ਸੈਸ਼ਨ ਦੇ ਵਿੱਚ ਤਾਂ ਉੱਚੀ ਉੱਚੀ ਬੋਲਿਆ ਗਿਆ ਹੈ ਨਾ ਕਿ ਹੁਣ ਬਿਕਰਮ ਮਜੀਠੀਆ ਸਰਾਣੇ ਮੰਗਦਾ ਹੈ, ਕਦੇ ਔਰੇਂਜ ਕੈਟਾਗਰੀ, ਕਦੇ ਯੈਲੋ ਕੈਟਾਗਰੀ, ਇਹ ਸਾਰੀਆਂ ਚੀਜ਼ਾਂ ਭਾਲੀਆਂ ਜਾ ਰਹੀਆਂ, ਵੀਆਈਪੀ ਸਹੂਲਤਾਂ ਭਾਲਦੇ ਨੇ ਕਹਿੰਦੇ ਜੀ।
ਕੋਈ ਕੋਈ ਵੀਆਈਪੀ ਸਹੂਲਤ ਨਹੀਂ, ਪਰ ਜੇਲ੍ਹ ਦਾ ਤੇ ਇੱਕ ਵਿਧੀ ਵਿਧਾਨਕ ਕਾਨੂੰਨ ਬਣਿਆ ਹੋਇਆ ਕਿ ਪੜ੍ਹਾਈ ਲਿਖਾਈ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਬੰਦੇ ਨੂੰ ਰੱਖਿਆ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ। ਦੇਖੋ, ਥ੍ਰੈਟ ਥ੍ਰੈਟ ਤਾਂ ਉਹਨਾਂ ਨੂੰ ਹੈ ਹੀ ਆ ਨਾ, ਜਿਹੜੇ ਬੰਦਿਆਂ ਨੂੰ ਬਾਹਰ ਥ੍ਰੈਟ ਆ, ਇੰਨੀਆਂ ਧਮਕੀਆਂ ਨੇ, ਸਿੱਧੇ ਪੰਗੇ ਨੇ, ਸਿੱਧੇ ਗੈਂਗਸਟਰਵਾਦ ਮਤਲਬ ਆਪਣਾ ਗੈਂਗਸਟਰਾਂ ਦੇ ਖਿਲਾਫ ਬੋਲਦੇ ਨੇ, ਸੌਰੀ, ਮਤਲਬ ਜਿਹੜੇ ਸਿੱਧੇ ਮਤਲਬ ਆਪਣਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ, ਤਾਂ ਪੰਗੇ ਤਾਂ ਹੈਗੇ ਹੀ ਨੇ ਨਾ। ਤਾਂ ਜੇ ਜਿਹੜੇ ਪੰਗੇ ਨੇ ਤਾਂ ਉਹ ਪੰਗੇ ਵਾਲੇ ਮਤਲਬ ਬੰਦਿਆਂ ਦੇ ਖਿਲਾਫ ਤੁਸੀਂ ਇਹਨਾਂ ਦੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤਾਂ ਤਾਂ ਤੁਹਾਨੂੰ ਥ੍ਰੈਟ ਤਾਂ ਹੈ ਹੀ ਆ ਨਾ। ਇੱਥੇ ਸਿੱਧੂ ਮੂਸੇਵਾਲੇ ਦਾ ਕਤਲ, ਇੱਥੇ ਸੰਦੀਪ ਨੰਗਲ ਨੰਗਲ ਅੰਬੀਆਂ ਦਾ ਕਤਲ, ਇੱਥੇ ਕਿੰਨੇ ਹੋਰ ਨੌਜਵਾਨਾਂ ਦੇ ਕਤਲ ਨੇ ਜਿਹੜੇ ਸਰੇਆਮ ਗੈਂਗਸਟਰ ਆਉਂਦੇ ਨੇ ਤੇ ਸ਼ੂਟਰ ਭੇਜ ਕੇ ਕਤਲ ਕਰਵਾ ਦਿੰਦੇ ਨੇ। ਤਾਂ ਜੇਲ੍ਹ ਦੇ ਵਿੱਚ ਕਿਹੜੇ ਉੱਥੇ ਗਾਹਾਂ ਕੋਈ ਬੜਾ ਰੱਬ ਦਾ ਨਾਮ ਲੈਣ ਵਾਲੇ ਗਏ ਹੋਏ ਨੇ ਜੇਲ੍ਹ ਦੇ ਵਿੱਚ? ਜੇਲ੍ਹ ਦੇ ਵਿੱਚ ਵੀ ਕੁਛ ਪਰਸੈਂਟ ਬੰਦੇ ਤਾਂ ਮਹਾ ਸਿਰੇ ਦੇ ਕ੍ਰਿਮੀਨਲ ਬੰਦੇ ਗਏ ਹੋਏ ਨੇ, ਤੇ ਉਹੋ ਜਿਹੇ ਬੰਦਿਆਂ ਨਾਲ ਤੁਸੀਂ ਮਤਲਬ ਇਹੋ ਜਿਹੇ ਬੰਦਿਆਂ ਨੂੰ ਰੱਖੋਗੇ ਤਾਂ ਕਹਿਣ ਦਾ ਮਤਲਬ ਫਿਰ ਉਹ ਚੀਜ਼ ਦਾ ਖਤਰਾ ਤਾਂ ਹੈ ਹੀ ਆ ਨਾ।
ਹੂੰ ਤੇ ਤੁਹਾਨੂੰ ਲੱਗਦਾ ਕਿ ਦੂਜੇ ਪਾਸੇ ਜੀ ਬਿਕਰਮ ਮਜੀਠੀਆ ਦੇ ਉੱਤੇ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਪਾਇਆ ਗਿਆ ਤੇ ਸੈਸ਼ਨ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜਾਂ ਦੇ ਉੱਤੇ ਅਕਸਰ ਹੀ ਇਹ ਬੋਲਦੇ ਨੇ ਕਿ ਹੁਣ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ।
ਵੱਡੇ ਮਗਰਮੱਛਾਂ ਨੂੰ ਜਿਹੜੇ ਹੱਥ ਪਾਉਣੇ ਸੀ ਉੱਥੇ ਤਾਂ ਪਾਇਆ ਨਹੀਂ। ਭੋਲਾ ਵੱਡਾ ਮਗਰਮੱਛ ਸੀ ਜਿਹੜਾ ਅਕਾਲੀ ਦਲ ਨੇ ਫੜਿਆ ਸੀ, ਤੇ ਉਹਦੀ ਤਾਂ ਜ਼ਮਾਨਤ ਕਰਾਤੀ ਪਤੰਦਰਾਂ ਨੇ। ਨਾ ਤਾਂ ਅਕਾਲੀ ਸਰਕਾਰ 'ਚ ਜ਼ਮਾਨਤ ਹੋਈ ਉਹਦੀ, ਨਾ ਕਾਂਗਰਸ ਸਰਕਾਰ 'ਚ ਹੋਈ। ਵੱਡੇ ਮਗਰਮੱਛ ਕਿਸੇ ਪਲੈਨਿੰਗ ਦੇ ਤਹਿਤ ਬਾਹਰ ਕੱਢ ਲਿਆਂਦੇ। ਉਲਟਾ ਕਹਾਣੀ ਇੱਥੇ ਇੱਥੇ ਸਕ੍ਰਿਪਟ ਇੱਦਾਂ ਦੀ ਲਿਖੀ ਜਾਂਦੀ ਆ, ਕਿਹਾ ਕੁਝ ਜਾਂਦਾ, ਕਰੇ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਵੱਡੇ ਮਗਰਮੱਛ ਫੜਨੇ ਦਾ ਕੀ ਸੀ, ਭੋਲੇ ਵਰਗੇ ਬਾਹਰ ਕੱਢ ਲਿਆਂਦੇ ਜਿਨ੍ਹਾਂ ਤੇ ਹਜ਼ਾਰਾਂ ਕਰੋੜ ਦਾ ਡਰੱਗ ਦੇ ਕੇਸ ਪਏ ਹੋਏ ਨੇ, ਉਹ ਤਾਂ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ। ਕਿਉਂ ਆ ਗਏ? ਬਹੁਤ ਵੱਡੀ ਕੋਈ ਇਹਦੇ ਮਗਰ ਵੀ ਸਾਜ਼ਿਸ਼ ਹੈ।
ਸੈਸ਼ਨ ਦੇ ਵਿੱਚ ਗਨੀਵ ਕੌਰ ਮਜੀਠੀਆ ਦੀ ਰੀਸ ਲਗਾਈ ਜਾਂਦੀ ਹੈ, ਉੱਥੇ ਇਹ ਗੱਲ ਬੋਲਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵੀ ਦੇ ਦਿਓ, ਅਜਿਹੀਆਂ ਰੀਸਾਂ ਲਾਈ ਜਾਂਦੀਆਂ ਨੇ।
ਦੇਖੋ, ਇਹ ਇਹ ਜਿਹੜੀ ਭਾਸ਼ਾ ਹੁੰਦੀ ਹੈ ਨਾ, ਮਾਫ ਕਰਨਾ ਤੁਸੀਂ ਮੇਰੀ ਛੋਟੀ ਭੈਣ ਵਰਗੇ ਹੋ, ਇਹ ਲੰਡੂ ਬੰਦਿਆਂ ਦੀ ਭਾਸ਼ਾ ਹੁੰਦੀ ਆ। ਮੈਨੂੰ ਕਹਿਣ ਨੂੰ ਕੋਈ ਗੁਰੇਜ਼ ਨਹੀਂ। ਪਿੰਡਾਂ ਦੇ ਵਿੱਚ ਇਹੋ ਜਿਹੇ ਬੰਦਿਆਂ ਲਈ ਇਹ ਸ਼ਬਦ ਵਰਤੇ ਜਾਂਦੇ ਨੇ, ਕਿਉਂਕਿ ਚੰਗਾ ਬੰਦਾ, ਇੱਜ਼ਤਦਾਰ ਬੰਦਾ ਤੇ ਸੁਹਿਰਦ ਬੰਦਾ ਕਦੇ ਕਿਸੇ ਦੀ ਧੀ ਭੈਣ ਨੂੰ ਕਦੇ ਗਲਤ ਨਹੀਂ ਬੋਲਦਾ, ਧੀ ਭੈਣ ਦੀਆਂ ਚੀੜਾਂ ਨਹੀਂ ਬਣਾਉਂਦਾ, ਧੀ ਭੈਣ ਦੀ ਕਿਰਦਾਰ ਕੁਸ਼ੀ ਨਹੀਂ ਕਰਦਾ। ਇਹ ਅਸੀਂ ਉਹ ਕੌਮ ਦੇ ਵਾਰਸ ਹਾਂ ਜਿਹੜੇ ਅਬਦਾਲੀ ਧੀਆਂ ਭੈਣਾਂ ਨੂੰ ਚੱਕ ਕੇ ਦਿੱਲੀ ਤੋਂ ਇੱਧਰੋਂ ਚੱਕ ਕੇ ਜਾਂਦਾ ਸੀ, ਇੱਥੇ ਛਡਾਉਂਦੇ ਸੀ ਜਾਨਾਂ ਖੇਲ ਕੇ, ਲੜਾਈ ਲੜ ਕੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਇਆ ਜਾਂਦਾ ਸੀ ਤੇ ਧੀਆਂ ਭੈਣਾਂ ਦੀ ਪੰਜਾਬ ਦੇ ਵਿੱਚ ਕਿਰਦਾਰ ਕੁਛ ਨਹੀਂ ਕਰੀ ਜਾਂਦੀ। ਤੇ ਪਿੰਡਾਂ ਦੇ ਵਿੱਚ ਇੱਕ ਆਮ ਕਹਾਵਤ ਹੈ, ਪਿੰਡਾਂ 'ਚ ਨਹੀਂ ਮੈਂ ਕਹਾਂਗਾ ਪੰਜਾਬੀਆਂ 'ਚ ਆਮ ਕਹਾਵਤ ਹੈ ਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਦੁਸ਼ਮਣ ਦੀ ਵੀ ਧੀ ਹੋਵੇ, ਦੁਸ਼ਮਣ ਦੀ ਵੀ ਭੈਣ ਹੋਵੇ, ਉਹ ਆਪਣੀ ਧੀ ਭੈਣ ਆ। ਮਰਦ ਬੰਦੇ ਜਨਾਨੀਆਂ ਨਾਲ ਨਹੀਂ ਲੜਦੇ ਹੁੰਦੇ, ਬੰਦਿਆਂ ਨਾਲ ਆਡੇ ਲੈਂਦੇ ਹੁੰਦੇ ਨੇ। ਤੇ ਇਹ ਮਰਦ ਨਹੀਂ, ਮੈਂ ਸਮਝਦਾ ਕਿ ਇਹ ਜਮਾਂ ਹੀ ਗਿਆ ਗੁਜਰਾ ਮੁੱਖ ਮੰਤਰੀ ਆ, ਜਿਹਨੇ ਇੱਕ ਜਿੱਤੀ ਹੋਈ ਐਮ ਐਲ ਏ, ਮਤਲਬ ਇੱਕ ਇੱਕ ਬੀਬੀ ਨੂੰ ਵਿਧਾਨ ਸਭਾ ਦੇ ਵਿੱਚ ਮਤਲਬ ਮਤਲਬ ਚੜਾ ਕੇ ਜਿਸ ਹਿਸਾਬ ਨਾਲ ਉਹਨੇ ਮਤਲਬ ਇੱਕ ਇੱਕ ਤਰ੍ਹਾਂ ਦਾ ਮਜ਼ਾਕ ਬਣਾਇਆ, ਮਜ਼ਾਕ ਕੀਤਾ, ਮੈਂ ਸਮਝਦਾ ਕਿ ਇਹ ਤੋਂ ਘੱਟ ਨਿੰਦਣਯੋਗ, ਇਸ ਤੋਂ ਘਟੀਆ ਕੋਈ ਮੈਂ ਸਮਝਦਾ ਕਿ ਗੱਲ ਨਹੀਂ ਹੋ ਸਕਦੀ। ਇਹ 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 ਸਿਰਫ ਮੁੱਖ ਮੰਤਰੀ ਨੇ ਇਹ ਦੱਸਿਆ ਪੂਰੇ ਪੰਜਾਬੀਓ ਕਿ ਮੈਂ ਕਿਸ ਕੈਟਾਗਰੀ ਦਾ ਬੰਦਾ, ਕਿਸ ਸੋਚ ਦਾ ਬੰਦਾ ਤੇ ਕਿਸ ਕਿਰਦਾਰ ਦਾ ਬੰਦਾ। ਬੰਦੇ ਦਾ ਕਿਰਦਾਰ ਉਹਦੀਆਂ ਗੱਲਾਂ ਤੋਂ, ਉਹਦੇ ਕੰਮਾਂ ਤੋਂ ਝਲਕਦਾ ਹੁੰਦਾ। ਤੇ ਮੁੱਖ ਮੰਤਰੀ ਸਾਹਿਬ ਨੇ ਤਾਂ ਸਾਢੇ ਤਿੰਨ ਸਾਲ ਵਿੱਚ ਦੱਸ ਦਿੱਤਾ ਕਿ ਮੇਰਾ ਕਿਰਦਾਰ ਕੀ ਆ ਤੇ ਤੇ ਮੇਰਾ ਮਤਲਬ ਮੈਂ ਹੈ ਕੀ ਚੀਜ਼ ਆ, ਉਹ ਸਾਰਾ ਕੁਝ ਦੱਸ ਦਿੱਤਾ।
ਕਹਿੰਦੇ ਜੇ ਸੱਚੇ ਸੀ ਫਿਰ ਕਹਿੰਦੇ ਆਉਂਦੇ ਵਿਧਾਨ ਸਭਾ ਸੈਸ਼ਨ 'ਚ, ਫਿਰ ਕਹਿੰਦੇ ਕਿਉਂ ਨਹੀਂ ਆਏ ਹੈਗੇ? ਸਵਾਲ ਤਾਂ ਇਹ ਬਣਦਾ ਸੀ ਨਾ ਉਹਨਾਂ ਦਾ।
ਮਤਲਬ ਸਾਹਮਣੇ ਬਿਠਾ ਕੇ ਮਤਲਬ ਉਹਨੇ ਮਤਲਬ ਗਲਤ ਬੋਲਣਾ ਸੀ। ਜਿਹੜਾ ਬੰਦਾ ਪਿੱਠ ਪਿੱਛੇ ਕੁਝ ਬੋਲ ਸਕਦਾ, ਸਾਹਮਣੇ ਕੀ ਬੋਲਦਾ? ਤੇ ਇੱਕ ਧੀ ਭੈਣ ਮੰਨ ਲਓ ਇੱਕ ਲੇਡੀਜ਼, ਮੁੱਖ ਮੰਤਰੀ ਜਿਹੜਾ ਪੰਜਾਬ ਦਾ ਰਾਜਾ ਮਹਾਰਾਜਾ ਬਣਿਆ ਬੈਠਾ ਅੱਜ, ਉਹਦੇ ਸਾਹਮਣੇ ਉੱਥੇ ਕੀ ਬੋਲਦੀ? ਕੋਈ ਗੱਲ ਨਹੀਂ ਮਾਨ ਸਾਹਿਬ, ਤੇਰੇ ਭੁਲੇਖੇ ਕੱਢਾਂਗੇ, ਤੇਰੇ ਸਾਹਮਣੇ ਵਾਲੇ ਬੋਲਣ ਵਾਲੇ ਵੀ ਹੈਗੇ ਆ, ਜਿਹੜੇ ਤੇਰੇ ਸਾਹਮਣੇ ਵਾਲੇ ਬੋਲਣ ਵਾਲੇ ਆਉਣਗੇ ਵੀ। ਪਰ ਅਫਸੋਸ ਇਸ ਗੱਲ ਦਾ ਕਿ ਤੂੰ ਅਗਲੀ ਵਿਧਾਨ ਸਭਾ ਦੇ ਵਿੱਚ ਹੋਣਾ ਨਹੀਂ। ਜੇ ਤੂੰ ਅਗਲੀ ਵਿਧਾਨ ਸਭਾ 'ਚ ਹੋਵੇ ਫਿਰ ਤੈਨੂੰ ਪੁੱਛਾਂਗੇ, ਸੱਜਰੇ ਸ਼ਰੀਕ ਬਣ ਕੇ ਫਿਰ ਤੈਨੂੰ ਪੁੱਛਾਂਗੇ ਕਿ ਹੁਣ ਬੋਲ, ਫਿਰ ਪੁੱਛਾਂਗੇ ਤੈਨੂੰ ਸੱਜਰੇ ਸ਼ਰੀਕ ਬਣ ਕੇ, ਫਿਰ ਮੁੜ ਕੇ ਤੇਰੇ ਵਰਗੇ ਦੀ ਆਵਾਜ਼ ਨਹੀਂ ਨਿਕਲਦੀ ਹੁੰਦੀ। ਲੱਤਾਂ ਭਾਰ ਨਹੀਂ ਚੱਲਦੀਆਂ ਇਹਦੀਆਂ। ਇੱਕ ਆਵਾਜ਼ ਮਾਰੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਇੱਕ ਆਵਾਜ਼ ਸਿਰਫ ਐਂ ਕਿਹਾ ਸੀ ਕਿ ਅਕਾਲੀਓ ਆ ਜਾਓ। ਜਦੋਂ ਮੋਹਾਲੀ ਨੂੰ ਹੀਰਾਂ ਕੱਤੀਆਂ, ਪੂਰੇ ਪੰਜਾਬ ਦੀ ਪੁਲਿਸ ਅਕਾਲੀਆਂ ਨੂੰ ਫੜਨ ਲੱਗੀ ਹੋਈ ਸੀ, ਕੋਠਿਆਂ ਤੇ ਛੱਤਾਂ ਤੇ ਧਮਕੀਆਂ, ਤੇ ਲੱਤਾਂ ਭਾਰ ਨਹੀਂ ਚੱਲੀਆਂ ਸਰਕਾਰ ਦੀਆਂ। ਤੇ ਜਿੱਦਣ ਸੁਖਬੀਰ ਸਿੰਘ ਬਾਦਲ ਨੇ ਪੱਟ ਤੇ ਥਾਪੀ ਮਾਰ ਕੇ ਲਲਕਾਰਾ ਮਾਰ ਕੇ ਕਿਹਾ ਨਾ ਕਿ ਆ ਜਾਓ, ਅੱਜ ਭਗਵੰਤ ਮਾਨ ਘੇਰਨਾ, ਤਾਂ ਤੇਰੀ ਪੁਲਿਸ ਕੀ ਚਾਹੇ ਤੂੰ ਫੌਜ ਲਾ ਲਈ ਤਾਂ ਨਹੀਂ ਅਕਾਲੀ ਡੱਕਿਆ ਡੱਕਣੇ, ਕਿਉਂਕਿ ਪਹਿਲਾਂ ਇੰਦਰਾ ਗਾਂਧੀ ਨੇ ਬਥੇਰਾ ਕੁਝ ਕਰ ਲਿਆ, ਫੌਜ ਵੀ ਲਾ ਲਈ ਸੀ, ਪੁਲਿਸ ਵੀ ਲਾ ਲਈ, ਸਾਰਾ ਕੁਝ ਕਰ ਲਿਆ ਸੀ, ਤਾਂ ਨਹੀਂ ਡੱਕਿਆ ਮੁੱਚੇ ਹੈਗੇ। ਦੇਸ਼ ਚਲਾਏ ਸੀ ਪੂਰੇ 'ਚ ਐਮਰਜੈਂਸੀ, ਪਰ ਇਕੱਲੇ ਪੰਜਾਬੀ ਅਕਾਲੀ ਸੀਗੇ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮੈਂ ਸਮਝਦਾ ਕਿ ਝੁਕਾ ਦਿੱਤਾ ਸੀ ਤੇ ਨੱਕ 'ਚ ਦਮ ਕਰ ਦਿੱਤਾ ਸੀ। ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਸੱਤਰ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀ ਦੀਆਂ ਨੇ। ਮਾਨ ਸਾਹਿਬ ਕਿਹੜੇ ਭੁਲੇਖੇ 'ਚ ਫਿਰਦਾ ਤੂੰ? ਤੂੰ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਤੈਨੂੰ ਤਾਂ ਪਤਾ ਹੀ ਕੱਖ ਨਹੀਂ ਪੰਜਾਬੀਆਂ ਦੇ ਬਲੱਡ ਬਾਰੇ। ਇਹ ਤੂੰ ਜਿੰਨਾ ਦੱਬੇਗਾ ਸਪਰਿੰਗ ਵਾਂਗ ਉਨਾ ਹੀ ਬਹਿਕ ਆਉਣਗੇ। ਜਿੰਨਾ ਤੂੰ ਅਕਾਲੀਆਂ ਤੇ ਤਸ਼ੱਦਦ ਕਰੇਗਾ, ਜਿੰਨਾ ਅਕਾਲੀਆਂ ਨੂੰ ਡੱਕੇਗਾ, ਘੇਰੇਗਾ, ਉਨਾ ਹੀ ਚੜ੍ਹ ਕੇ ਆਵਾਂਗੇ। ਤੇ ਅਕਾਲੀ ਆ ਗਏ ਹੁਣ ਤੇ ਤੇ ਤੇਰੇ ਡੱਕਿਆ ਨਹੀਂ ਡੱਕੇ ਜਾਂਦੇ। ਹੁਣ ਹੁਣ ਤੂੰ ਜਿਹੜਾ ਟਿੱਲ ਦਾ ਜ਼ੋਰ ਲਾਉਣਾ ਲਾ ਕੇ ਖੜੀ, ਹੁਣ ਤੇਰੇ ਜਦੋਂ ਉਹ ਦਮ ਨਹੀਂ ਕਿ ਤੂੰ ਅਕਾਲੀਆਂ ਨੂੰ ਰੋਕ ਲਵੇਂ।
ਜੀ, ਆਮ ਆਦਮੀ ਪਾਰਟੀ ਦੇ ਮੰਤਰੀ ਦੇ ਵੱਲੋਂ ਕੱਲ ਅਸਤੀਫਾ ਦੇ ਦੇ ਦਿੱਤਾ ਜਾਂਦਾ ਅਨਮੋਲ ਗਗਨ ਮਾਨ ਦੇ ਵੱਲੋਂ, ਫਿਰ ਵਾਪਸ ਲਿਆ ਜਾਂਦਾ, ਯੂ ਟਰਨ ਮਾਰੀ ਜਾਂਦੀ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਨਮੋਲ ਗਗਨ ਮਾਨ ਦੇ ਅਸਤੀਫਾ ਦੇਣ ਦੇ ਦੋ ਕਾਰਨ ਨੇ। ਪਹਿਲਾ, ਕਿ ਉਹ ਇੱਕ ਸਿੰਗਰ ਸੀ, ਪਹਿਲਾਂ ਉਹ ਤੋਂ ਝੂਠ ਬੁਲਵਾਇਆ ਗਿਆ ਕਿ ਕੇਜਰੀਵਾਲ ਐਂਡ ਭਗਵੰਤ ਮਾਨ ਕੰਪਨੀ ਨੇ।
ਕਿਹੜਾ ਝੂਠ ਬੋਲਵਾਇਆ?
ਤਾਂ ਹੀ ਮੈਂ ਕਿਹਾ ਨਾ ਕਿ ਕ੍ਰਿਮੀਨਲ ਪਾਰਟੀ ਆ, ਲੋਕਾਂ ਦੇ ਜਜ਼ਬਾਤ ਨਾਲ ਵੀ ਖੇਡਦੇ ਨੇ ਕਿ ਪੰਜ ਮਿੰਟ ਵਿੱਚ ਚੁਟਕੀ ਮਾਰ ਕੇ ਐਮਐਸਪੀ ਗਿਆਰਾਂ ਗਿਆਰਾਂ ਸੌ ਰੁਪਈਆ ਮਹਿਲਾਵਾਂ ਨੂੰ ਦੇ ਦਾਂਗੇ। ਕੇਜਰੀਵਾਲ ਮੈਨੂੰ ਪਾਪਾ ਵਰਗੇ ਲੱਗਦੇ ਨੇ। ਅਨਮੋਲ ਗਗਨ ਦੀ ਮੈਂ ਪੁਰਾਣੀ ਇੱਕ ਵੀਡੀਓ ਦੇਖ ਰਿਹਾ ਸੀ, ਕਹਿੰਦੀ ਮੈਨੂੰ ਜੀ ਇਹ ਪਾਪਾ ਵਰਗੇ ਲੱਗਦੇ ਨੇ, ਕਿਸੇ ਨੂੰ ਭਰਾ ਵਰਗੇ ਲੱਗਦੇ ਨੇ। ਮਤਲਬ ਮੈਂ ਹੈਰਾਨ ਹੈ, ਕਿਸੇ ਨੂੰ ਕਹਿੰਦੀ ਪੁੱਤ ਵਰਗੇ ਲੱਗਦੇ ਨੇ, ਵੀ ਕਿਹੜੇ ਕ੍ਰਿਮੀਨਲ ਬੰਦਿਆਂ ਨੂੰ ਤੁਸੀਂ ਮਤਲਬ ਇਹ ਦਰਜੇ ਦੇਈ ਜਾਂਦੇ ਹੋ। ਇਹ ਤਾਂ ਉਹ ਸ਼ਰੀਕ ਨੇ, ਉਹ ਸ਼ਰੀਕ ਨੇ ਜਿਹੜੇ ਮੈਂ ਸਮਝਦਾ ਕਿ ਇੱਕ ਸ਼ਰੀਕ ਪਰ ਪਤਾ ਨਾ ਕਿਹੜੀ ਭੈੜੀ ਕਰਦਾ ਹੁੰਦਾ, ਉਹ ਤੋਂ ਵੱਧ ਮਾੜੀ ਕਰਕੇ ਜਾਣਗੇ ਪੰਜਾਬ ਦੇ ਨਾਲ। ਅਨਮੋਲ ਗਗਨ ਮਾਨ ਹਰ ਰੋਜ਼ ਜਿਹੜੀ ਹੈ ਉਹਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ, ਹਰ ਮੋੜ 'ਤੇ ਉਹਨੂੰ ਸੋਸ਼ਲ ਮੀਡੀਆ 'ਤੇ, ਮੀਡੀਆ 'ਤੇ ਲੋਕਾਂ ਦੇ ਵਿੱਚ ਇਹ ਸਵਾਲਾਂ ਦੇ ਜਵਾਬ ਪੁੱਛੇ ਜਾਂਦੇ ਨੇ ਕਿ ਕਿੱਥੇ ਐਮ ਐਸ ਪੀ, ਕਿੱਥੇ ਆ ਗਿਆਰਾਂ ਗਿਆਰਾਂ ਸੌ, ਕਿੱਥੇ ਆ ਡਿਵੈਲਪਮੈਂਟ। ਤੁਸੀਂ ਕਹਿੰਦੇ ਜੇ ਸਰਕਾਰ ਚਲਾਉਣੀ ਆਉਂਦੀ ਸਾਨੂੰ ਦੇ ਦਿਓ, ਹੁਣ ਸਾਢੇ ਤਿੰਨ ਸਾਲ ਹੋ ਗਏ ਕੀ ਕੱਖ ਕੀਤਾ। ਦੂਜਾ ਨੰਬਰ, ਦੂਜਾ ਇਹ ਵੀ ਆ ਕਿ ਘੱਟ ਬੀਬਾ ਨਹੀਂ ਵੀ ਨਹੀਂ ਹੈਗੀ, ਘੱਟ ਬੀਬਾ ਵੀ ਨਹੀਂ ਹੈਗੀ। ਸਿੱਧਾ ਦੋਸ਼ ਉੱਥੇ ਮੋਹਾਲੀ ਦੇ ਏਰੀਏ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਕੇ ਦੇਖ ਲਓ, ਸਿੱਧੇ ਦੋਸ਼ ਲੱਗ ਰਹੇ ਨੇ ਕਿ ਬੀਬਾ ਤੇ ਬੀਬਾ ਦੇ ਪਰਿਵਾਰ ਕਰੋੜਾਂ ਰੁਪਏ ਦੇ ਹੇਰ ਫੇਰ ਦੇ ਇਲਜ਼ਾਮ ਲੱਗ ਰਹੇ ਨੇ, ਕਰੋੜਾਂ ਰੁਪਏ।
ਇਹ ਤਾਂ ਬਹੁਤ ਵੱਡਾ ਇਲਜ਼ਾਮ ਆ ਜੀ, ਕਿਉਂਕਿ ਆਮ ਆਦਮੀ ਪਾਰਟੀ ਤਾਂ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਅਸੀਂ ਪੰਜਾਬ 'ਚ ਕਰਪਸ਼ਨ ਖਤਮ ਕਰਨਾ ਚਾਹੁੰਦੇ ਹਾਂ, ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਇੱਕ।
ਹਾਂ, ਖਤਮ ਕਰਤੀ, ਜਦੋਂ ਪੈਸੇ ਨਹੀਂ ਰਹਿਣਾ ਪੰਜਾਬ 'ਚ ਕਰਪਸ਼ਨ ਦਾ ਆਪ ਹੀ ਖਤਮ ਹੈ। ਜਦੋਂ ਮਤਲਬ ਕਰੋੜਾਂ ਕਰੋੜਾਂ ਦਾ ਮਤਲਬ ਕੁਝ ਵੀ ਹੋ ਸਕਦਾ, ਸੌ ਕਰੋੜ ਵੀ, ਪੰਜਾਹ ਕਰੋੜ ਵੀ, ਕੁਝ ਵੀ ਹੋ ਸਕਦਾ।
ਬਹੁਤ ਵੱਡਾ ਦੋਸ਼ ਹੈ ਜੀ।
ਜਦੋਂ ਜਦੋਂ ਇੰਨੇ ਇੰਨੇ ਕਰੋੜਾਂ ਦੇ ਮਤਲਬ ਆਮ ਲੋਕਾਂ 'ਚ ਚਰਚਾਵਾਂ ਨੇ, ਉਹ ਜਾਂਚ ਦਾ ਵਿਸ਼ਾ ਤਾਂ ਹੈ ਨਾ, ਜਾਂਚ ਤਾਂ ਹੋਣੀ ਬਣਦੀ ਆ। ਸੋ ਇੱਕ ਚਰਚਾਵਾਂ ਇਹ ਵੀ ਨੇ ਕਿ ਬੀਬਾ ਨੇ ਅਸਤੀਫਾ ਦਿੱਤਾ ਨਹੀਂ, ਬੀਬਾ ਤੋਂ ਅਸਤੀਫਾ ਲਿਆ ਗਿਆ।
ਫਿਰ ਉਹਨਾਂ ਨੇ ਯੂ ਟਰਨ ਕਿਉਂ ਮਾਰਿਆ?
ਹੁਣ ਕੋਈ ਡੀਲ ਹੋ ਗਈ ਹੋਏਗੀ, ਕੋਈ ਡੀਲ ਹੋ ਗਈ ਹੋਏਗੀ, ਕੋਈ ਆਪ ਦੇ ਵਿੱਚ ਬੈਠ ਕੇ ਕੇਜਰੀਵਾਲ, ਭਗਵੰਤ ਮਾਨ। ਕਿਉਂਕਿ ਦੇਖੋ ਜਿਵੇਂ ਇੱਕ ਕਹਾਵਤ ਆ ਪੰਜਾਬ ਦੇ ਵਿੱਚ ਕਿ ਚੋਰ ਚੋਰ ਮਸਰੇ ਭਰਾ। ਹੁਣ ਬਹੁਤ ਕੁਝ ਸਮਾਨ ਤਾਂ ਬੀਬਾ ਚੱਕੀ ਫਿਰਦੀ ਉਹਨਾਂ ਦਾ ਕਿ ਮੈਂ ਤੁਹਾਡਾ ਭਾਂਡਾ ਭੰਨ ਦੂੰਗੀ, ਬਹੁਤ ਕੁਝ ਉਹ ਬੀਬਾ ਦਾ ਚੱਕੀ ਫਿਰਦੇ ਨੇ ਪਰਿਵਾਰ ਦਾ ਕਿ ਅਸੀਂ ਤੇਰਾ ਭਾਂਡਾ ਭੰਨ ਦਾਂਗੇ। ਲੜਾਈ ਪੰਜਾਬ ਨੂੰ ਬਚਾਉਣ ਦੀ ਨਹੀਂ, ਲੜਾਈ ਹਿੱਸਿਆਂ ਦੇ ਰੌਲੇ ਦੀ ਆ ਕਿ ਕਿਹਨੂੰ ਕਿੰਨਾ ਹਿੱਸਾ ਜਾਏਗਾ। ਲੜਾਈ ਇਸ ਗੱਲ ਦੀ ਆ ਕਿ ਕਿਹਦਾ ਹਿੱਸਾ ਦਿੱਲੀ ਵਾਲਿਆਂ ਨੂੰ ਕਿੰਨਾ ਮਿਲੇਗਾ, ਪੰਜਾਬ ਟੀਮ ਨੂੰ ਕਿੰਨਾ ਬਣੇਗਾ, ਏ ਟੀਮ ਨੂੰ ਕਿੰਨਾ ਜਾਏਗਾ, ਬੀ ਟੀਮ ਨੂੰ ਕਿੰਨਾ ਜਾਏਗਾ, ਉੱਥੇ ਕਿੰਨਾ ਰਹੇਗਾ, ਉੱਪਰ ਕਿੰਨਾ ਜਾਏਗਾ, ਥੱਲੇ ਕਿੰਨਾ ਜਾਏਗਾ। ਰੌਲਾ ਇਹ ਚੀਜ਼ ਦਾ। ਉਹ ਪੰਜਾਬੀਓ ਜੇ ਤੁਸੀਂ ਕਹੋ ਵੀ ਇਹ ਭ੍ਰਿਸ਼ਟਾਚਾਰ ਖਤਮ ਕਰਨ ਦਾ ਜਾਂ ਪੰਜਾਬ ਨੂੰ ਬਚਾਉਣ ਦਾ ਜਾਂ ਪੰਜਾਬ ਨੂੰ ਤਰੱਕੀ 'ਤੇ ਲਿਜਾਣ ਦਾ ਰੌਲਾ ਨਹੀਂ, ਇਹ ਰੌਲਾ ਇਹਨਾਂ ਦੇ ਹਿੱਸਿਆਂ ਦਾ। ਅੱਜ ਚਾਹੇ ਸਿੰਗਲਾ ਫੜਿਆ, ਚਾਹੇ ਫੌਜਾ ਸਿੰਘ ਸਰਾਰੀ ਤਾਰਿਆ, ਚਾਹੇ ਆ ਚੇਤਨ ਸਿੰਘ ਜੌੜੇ ਮਾਜਰੇ ਨੂੰ ਘੇਰ ਕੇ ਅਸਤੀਫਾ ਲਿਆ ਸੀ ਡੀਐਸਪੀ ਨੇ ਅੱਗੇ ਗੱਡੀ ਲਾ ਕੇ ਮੰਤਰੀ ਦੇ, ਕਹਿੰਦੇ ਹਰਿਆਣੇ 'ਚ ਕੰਪੇਨ 'ਚ ਫਿਰਦਾ ਸੀ ਪਤੰਦਰ ਨੂੰ ਪੁਲਿਸ ਨੇ ਘੇਰ ਲਿਆ ਜਾ ਕੇ ਕਿ ਲਿਆ ਇੱਥੇ ਅਸਤੀਫਾ ਦੇ। ਉਹ ਕਹਿੰਦਾ ਪਤਾ ਨਹੀਂ ਉਹ ਦਿੱਲੀ ਵਾਲਿਆਂ ਵੱਲ ਸੀ ਕਿ ਨਹੀਂ ਪੰਜਾਬ ਵਾਲਿਆਂ ਵੱਲ ਸੀ, ਵੀ ਮੈਨੂੰ ਫਲਾਣੇ ਜਗ੍ਹਾ 'ਤੇ ਫੋਨ ਆਇਆ, ਕਹਿੰਦੇ ਤੂੰ ਅਸਤੀਫਾ ਲਿਖ ਯਾਰ। ਆਹ ਜਿਹੜਾ ਜਲੰਧਰ ਵਾਲਾ ਫੜਿਆ, ਇਹ ਵੀ ਆਹੀ ਕੁਛ, ਉੱਥੇ ਵੀ ਹਿੱਸਿਆਂ ਦਾ ਰੌਲਾ।
ਉੱਥੇ ਵੀ ਹਿੱਸਿਆਂ ਦਾ ਰੌਲਾ ਕਿ ਕੌਣ ਕਿਹਨੂੰ ਹਿੱਸਾ ਕੌਣ ਦੇ ਰਿਹਾ, ਕਿਸੇ ਦੇ ਕੋਈ ਟੀਮ ਮਗਰ ਪਈ ਵੀ ਆ, ਕਿਸੇ ਦੇ ਕੋਈ ਮਗਰ ਪਈ ਵੀ ਆ। ਰੌਲਾ ਹਿੱਸਿਆਂ ਦਾ, ਰੌਲਾ ਪੰਜਾਬ ਨੂੰ ਬਚਾਉਣ ਦਾ ਨਹੀਂ, ਰੌਲਾ ਹਿੱਸਿਆਂ ਨੂੰ ਬਚਾਉਣ ਦਾ ਪਿਆ ਵਾ ਇਹਨਾਂ ਦਾ ਆਪਦੇ ਵਿੱਚ ਕਿਹੜਾ ਕਿੰਨਾ ਹਿੱਸਾ ਆਪਣਾ ਬਚਾ ਲੂਗਾ ਤੇ ਕਿਹੜਾ ਕਿੰਨਾ ਵੱਧ ਲੁੱਟ ਲੂਗਾ।
ਤੇ ਫਿਰ ਅਕਾਲੀ ਦਲ ਆਪਣੇ ਪੱਤੇ ਖੋਲ੍ਹੇਗਾ ਤੇ ਜਾਂਚ ਕਰਵਾਏਗਾ ਇਸ ਮਾਮਲੇ 'ਚ?
ਹੰਡਰਡ ਪਰਸੈਂਟ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਕਿ ਕੇਂਦਰੀ ਏਜੰਸੀਆਂ ਨੂੰ ਇਹਦੀ ਜਾਂਚ ਕਰਨ, ਜੇ ਦੋਸ਼ ਲੱਗ ਗਏ ਨੇ, ਜੇ ਵੱਡੇ ਦੋਸ਼ ਲੋਕਾਂ ਦੇ ਵਿੱਚ ਜੇ ਇਹ ਗੱਲਾਂ ਚਰਚਾਵਾਂ ਹੈਗੀਆਂ ਨੇ, ਤਾਂ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਐਵੇਂ ਤਾਂ ਨਹੀਂ ਦੇਖੋ ਰੌਲਾ ਪੈਂਦਾ। ਜਿਵੇਂ ਕਹਿੰਦੇ ਨੇ ਨਾ ਕਿ ਬਿਨਾਂ ਗੱਲ ਤੋਂ ਜੇ ਕਿਤੇ ਧੂੰਆਂ ਨਿਕਲਦਾ, ਕਹਿੰਦੇ ਫਿਰ ਕੋਈ ਤਾਂ ਗੱਲ ਹੈ। ਜੇ ਅਸਤੀਫਾ ਦਿੱਤਾ ਤਾਂ ਕੋਈ ਗੱਲ ਤਾਂ ਹੈ, ਜੇ ਅਸਤੀਫਾ ਵਾਪਸ ਲਿੱਤਾ ਤਾਂ ਕੋਈ ਗੱਲ ਤਾਂ ਹੈ। ਤੁਸੀਂ ਇਹ ਗੱਲ ਸਮਝਦੇ ਹੋ ਕਿ ਇੰਨੀ ਛੋਟੀ ਗੱਲ ਹੈ ਇਹ ਕਿ ਮੈਂ ਰੁੱਸ ਗਈ ਸੀ ਜੀ, ਮੈਂ ਅਸਤੀਫਾ ਦੇ ਤੇ ਜਜ਼ਬਾਤੀ ਹੋ ਗਏ ਤੇ ਦੂਜੇ ਦਿਨ ਮੈਨੂੰ ਅਮਨ ਅਰੋੜਾ ਜੀ ਮਨਾਉਣ ਆ ਗਏ ਤੇ ਮੈਂ ਅਸਤੀਫਾ ਵਾਪਸ ਲੈ ਲਿਆ। ਨਾ ਬੀਬਾ, ਐਡੀ ਗੱਲ ਨਹੀਂ ਹੈ, ਗੱਲ ਵੱਡੀ ਹੈ, ਰੌਲਾ ਹੋਰ ਹੈ, ਸਕ੍ਰਿਪਟ ਹੋਰ ਹੈ, ਮਸਲਾ ਹੋਰ ਹੈ। ਇਹ ਵੱਡੇ ਘਾਲੇ ਮਾਲੇ ਨੇ ਜਿਹੜੇ ਸਾਹਮਣੇ ਆਉਣੇ ਜ਼ਰੂਰੀ ਨੇ। ਕੱਲ੍ਹ ਨੂੰ ਸਰਕਾਰਾਂ ਬਦਲਣੀਆਂ ਨੇ, ਇਹ ਸਾਰਾ ਕੁਝ ਸਾਹਮਣੇ ਆਉਣਾ ਹੀ ਆਉਣਾ। ਕਿੰਨਾ ਕੁ ਦੇਰ ਨੱਠ ਲਓਗੇ, ਕਿੰਨਾ ਕੁ ਟਾਈਮ ਬਚ ਲਓਗੇ? ਮੈਂ ਤਾਂ ਹੁਣ ਵੀ ਬੇਨਤੀ ਕਰਦਾ ਕੇਂਦਰੀ ਏਜੰਸੀਆਂ ਨੂੰ ਕਿ ਇਹਦੀ ਵੱਡੇ ਪੱਧਰ 'ਤੇ ਜਾਂਚ ਹੋਣੀ ਚਾਹੀਦੀ ਹੈ।
ਜੀ, ਮੇਰਾ ਆਖਰੀ ਸਵਾਲ ਤੁਹਾਨੂੰ, ਤੁਸੀਂ ਯੂਥ ਅਕਾਲੀ ਦਲ ਦੇ ਪ੍ਰਧਾਨ ਹੋ ਤੇ ਤੁਹਾਡੇ ਨਾਲ ਕਿੰਨੀ ਕੁ ਯੂਥ ਜੁੜ ਗਈ ਹੈ, ਕਿਵੇਂ ਦਾ ਹੁੰਗਾਰਾ ਅੱਜ ਕੱਲ੍ਹ ਅਕਾਲੀ ਦਲ ਨੂੰ ਮਿਲ ਰਿਹਾ ਨੌਜਵਾਨਾਂ ਦਾ?
ਦੇਖੋ, ਮੈਨੂੰ ਦੁਬਾਰਾ ਪ੍ਰਧਾਨ ਬਣਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਯੂਥ ਵਿੰਗ ਦੀ ਕਮਾਂਡ ਦੁਆਰਾ ਸੇਵਾ ਕਰਨ ਦਾ ਮੌਕਾ ਦਿੱਤਾ। ਪਹਿਲਾਂ ਅਸੀਂ ਯੂਥ ਮਿਲਣੀ ਚਲਾਈ ਸੀ, ਨਾਲ ਨਾਲ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਚੱਲ ਰਹੀ ਆ। ਉਹਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਨਿਰਾਸ਼ ਤੇ ਹਤਾਸ਼ ਤੇ ਠੱਗੇ ਹੋਏ ਮਹਿਸੂਸ ਕਰ ਰਹੇ ਯੂਥ ਨੂੰ ਤਕੜਾ ਕਰਨ ਲਈ, ਚੜ੍ਹਦੀ ਕਲਾ ਦੇ ਵਿੱਚ ਲਿਆਉਣ ਲਈ, ਉਹਨਾਂ 'ਚ ਹਿੰਮਤ ਭਰਨ ਲਈ ਅਸੀਂ ਮੁਹਿੰਮ ਵਿੱਢਾਂਗੇ। ਪਿੰਡ ਲੈਵਲ ਤੱਕ, ਬੂਥ ਲੈਵਲ ਤੱਕ, ਸਰਕਲ ਲੈਵਲ ਤੱਕ ਜਾ ਕੇ ਉਹਨਾਂ ਨਾਲ ਜਿਹੜਾ ਰਾਬਤਾ ਕਾਇਮ ਕਰਾਂਗੇ ਤੇ ਜੋ ਪੰਜਾਬ ਦੇ ਨੌਜਵਾਨ ਚਾਹੁੰਦੇ ਨੇ ਇਕਮੁੱਠ ਹੋ ਕੇ ਉਹਨਾਂ ਦੀ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਉਹਨਾਂ ਨੂੰ ਦਵਾਵਾਂਗੇ। ਕਿਉਂਕਿ ਜਿਹੜੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਵਿੱਚ ਆ ਕੇ ਤੁਸੀਂ ਬੇਬਾਕੀ ਨਾਲ ਆਪਣੀ ਭਾਵਨਾ, ਆਪਣੀ ਸੋਚ ਤੇ ਆਪਣੀ ਲੜਾਈ ਪੰਜਾਬ ਦੀ ਲੜ ਸਕਦੇ ਹੋ, ਤੁਹਾਨੂੰ ਹੋਰ ਕਿਸੇ ਪਾਰਟੀ ਦਾ ਯੂਥ ਵਿੰਗ ਇੰਨੀ ਆਜ਼ਾਦੀ ਦਿੰਦਾ ਹੀ ਨਹੀਂ। ਪੰਜਾਬ ਦੇ ਨੌਜਵਾਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹੋਕਾ ਦਿੰਦਾ ਕਿ ਜੇ ਮੇਰੀ ਗੱਲ ਗਲਤ ਲੱਗਦੀ ਹੈ ਤੁਹਾਨੂੰ ਤਾਂ ਮੈਨੂੰ ਜਿੱਥੇ ਮਰਜ਼ੀ ਘੇਰ ਕੇ ਪੁੱਛ ਲਓ, ਜੇ ਮੇਰੀ ਗੱਲ ਠੀਕ ਲੱਗਦੀ ਹੈ ਤਾਂ ਮੇਰਾ ਸਾਥ ਦਿਓ। ਮੈਂ ਕੀ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਇੱਕ ਸਵਾਲ ਰੱਖਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਿ ਜੇ ਤੁਹਾਨੂੰ ਲੱਗਦਾ ਕਿ ਹੋਰ ਪਾਰਟੀਆਂ, ਦਿੱਲੀ ਏਜੰਡਾ ਪਾਰਟੀਆਂ ਦੇ ਪਲੇਟਫਾਰਮ ਤੇ ਆ ਕੇ ਪੰਜਾਬ ਦਾ ਨੌਜਵਾਨ ਇੰਨੀ ਬੇਬਾਕੀ ਦੇ ਨਾਲ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਗੱਲ ਕਰ ਸਕਦਾ, ਤਾਂ ਤੁਸੀਂ ਉਹਨਾਂ ਨਾਲ ਲੱਗੋ, ਬੇਸ਼ੱਕ ਦੀ ਲੱਗੋ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਪੰਥ ਦੀ ਤੇ ਪੰਜਾਬ ਦੀ ਤੇ ਪੰਜਾਬੀ ਦੀ ਗੱਲ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਹੋ ਸਕਦੀ ਹੈ, ਤਾਂ ਮੇਰੀ ਬੇਨਤੀ ਹੈ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਆਓ ਤੇ ਤੁਹਾਨੂੰ ਖੁੱਲ੍ਹਾ ਮੌਕਾ ਦਿੰਦੇ ਹਾਂ ਕਿ ਆਓ ਪੰਜਾਬ ਲਈ ਲੜਾਈ ਲੜੀਏ।
ਪੰਜਾਬ ਦੀ ਆਉਣ ਵਾਲੀ ਨਸਲ ਲਈ, ਫਸਲ ਲਈ, ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਇੱਕ ਮੁੱਠ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ। ਇਹ ਥਾਵਾਂ ਤੇ ਤੁਸੀਂ ਆਓ, ਚੰਗੇ ਮਾਹੌਲ 'ਚ ਆ ਕੇ, ਚੰਗੀ ਪਾਰਟੀ 'ਚ ਆ ਕੇ ਪੰਜਾਬ ਲਈ ਕੁਝ ਕਰਨ ਲਈ ਤੁਹਾਨੂੰ ਮੌਕਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਰਾਹੀਂ ਦਿੰਦਾ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।